ਲੈ ਮੈਂ ਕਿਹਾ ਵੀਰਪਾਲ ਨੂੰ ਕਾਹਨੂੰ ਉਠਾਉਣਾਗਾ, ਆਪ ਹੀ ਲਾ ਦਿੰਨੀ ਆ ਪਰਾਂ। ਠਾ ਕੇ ਵਿਚਾਰੀ ਨੂੰ ਚਾਹ ਦੇਵਾਂ ਕਿਰਾਂ, ਉੱਬਲ ਜੂਗੀ ਚਾਹ, ਦੁੱਧ ਪਾ ਦੂੰਗੀ। ਉਹ ਰੋਜ਼ ਹੀ ਸੱਸ ਦੇ ਮੂਹਰੇ ਸਾਰਾ ਕੰਮ ਕਰਦੀ ਆ। ਐ ਨੀ ਪਤਾ ਵੀਰਪਾਲ ਤਾਂ ਹੁਣ ਉੱਠ ਕੇ ਕਹਿ ਦੇ ਵੀ ਭਾਬੀ ਅਸੀਂ ਤਾਂ 10 ਵਜੇ ਨੂੰ ਜਾਣਾਗਾ। ਚੱਲ ਜਵਾਕੜੀ ਮਿਲ ਗਈ, ਹੁਣ ਤਾਂ ਉਹ ਆਉਣ ਨੀ ਦਿੰਦੀ ਹੈਗੀ। ਕੀ ਕਰੀਏ, ਮਾੜੀ ਸੱਸ ਟੱਕਰ ਲੱਗੀ, ਮਾੜਿਆਂ ਨਾਲ ਪੈ ਗਿਆ ਵਾਹ। ਇਹ ਤਾਂ ਇੰਨਾ ਸ਼ੁਕਰ ਬਾਈ ਚੰਗਾ ਗਾ, ਤਾਂ ਟਾਈਮ ਪਾਸ ਹੋਈ ਜਾਂਦਾ, ਨਹੀਂ ਇਹਦੇ ਪੈਰ ਕਿੱਥੇ ਲੱਗਣ ਦਿੰਦੀ ਸੀ ਉਹ। ਬਾਹਲੀ ਅਸਤਰਸਤਾਨ ਬੁੜੀ ਹੈਗੀ। ਚੱਲ ਇਹ ਤਾਂ ਮੈਂ ਫੇਰ ਹੀ ਕਰਦੀ ਆ, ਪਹਿਲਾਂ ਚਾਹ ਚ ਦੁੱਧ ਪਾ ਲਾਂ। ਲੈ ਚਾਹ ਤਾਂ ਉੱਬਲ ਗਈ, ਕਿਰਾ ਪਾ ਕੇ ਦੇਵਾਂ ਘੁੱਟ ਘੁੱਟ ਉਹਨਾਂ ਨੂੰ, ਨਾਲੇ ਜਵਾਕਾਂ ਨੂੰ ਉਠਾ ਦਿੰਨੀ ਆ। ਹੋਰ ਕੋਈ ਦਾਲ ਸਬਜ਼ੀ ਦਾ ਕਰਾਂਗੇ ਫਿਰ, ਜਵਾਕੜੀ ਨੂੰ ਰੋਟੀ ਖਵਾ ਕੇ ਤਾਂ ਤੋਰੂੰਗੀ, ਮੁੜ ਕੇ ਪਤਾ ਨਹੀਂ 6 ਮਹੀਨਿਆਂ ਨੂੰ ਆਊਗੀ, ਪਤਾ ਨਹੀਂ ਸਾਲ ਨੂੰ ਆਊਗੀ, ਕਿ ਪਤਾ ਹੀ ਆ ਉਹ ਕਿਹੜਾ ਇਹਨੂੰ ਆਉਣ ਦਿੰਦੀ ਹੈਗੀ, ਪਤਾ ਨਹੀਂ ਕਿਵੇਂ ਟਾਈਮ ਲੱਗ ਗਿਆ। ਉਹੀ ਗੱਲ, ਮਨ ਤਾਂ ਬਥੇਰਾ ਦੁਖੀ ਹੁੰਦਾ, ਪ੍ਰਾਹੁਣਾ ਧਰਾਉਣਾ ਆਇਆ ਸੀ ਕੋਈ ਚੱਜ ਨਾਲ ਸੇਵਾ ਹੋ ਜਾਂਦੀ। ਚੱਲ ਇਹ ਤਾਂ ਵਿਚਾਰਾ ਚੰਗਾ ਗਾ, ਜਿਹੀ ਜੀ ਰੁੱਖੀ ਮਿੱਸੀ ਹੁੰਦੀ ਆ ਉਹੀ ਜੀ ਖਾ ਲੈਂਦਾ ਗਾ, ਪਤਾ ਹੀ ਆ ਉਹਨੂੰ। ਇੰਨਾ ਸ਼ੁਕਰ ਚੱਲ ਪ੍ਰਾਹੁਣਾ ਤਾਂ ਚੱਜ ਦਾ ਗਾ, ਨਹੀਂ ਉਹੀ ਗੱਲ ਲੜਦਾ ਕਲੇਸ਼ ਕਰਦਾ ਵੀ ਤੇਰੇ ਪੇਕਿਆਂ ਨੇ ਮੈਨੂੰ ਕੁਛ ਧਰਿਆ ਨੀ, ਆਹ ਨੀ ਦਿੱਤਾ, ਵਾਹ ਨੀ ਦਿੱਤਾ, ਕੋਈ ਨਿਰਖ ਨੀ ਕਰਦਾ ਵਿਚਾਰਾ, ਜਿਹੀ ਜਿਹੀ ਹੁੰਦੀ ਆ ਖਾ ਕੇ ਪੈ ਜਾਂਦਾ ਗਾ। ਲੈ ਅੱਜ ਤਾਂ ਨਾ ਜੇ ਡੁੱਬੜੀ ਦਾ ਭਰਾ ਆ ਜਾਂਦਾ ਨਾ, ਚੱਲ 5-400 ਰੁਪਈਏ ਦੇ ਦਿੰਦਾ, ਹੁਣ ਜੇ ਮੇਰੇ ਕੋਲੇ ਹੁੰਦੇ ਮੈਂ ਦੇ ਦਿੰਦੀ। ਉਹੀ ਗੱਲ ਘਰ ਦੀ ਧੀ ਆ, ਜਵਾਕੜੀ ਨੂੰ 5-400 ਦੇ ਦਿੰਦੇ, ਹੌਂਕਾ ਲੈ ਕੇ ਜਾਊਗੀ। ਬਾਕੀ ਮੂਹਰੋਂ ਸੱਸ ਵੀ ਬਥੇਰੀ ਤੇਜ਼ ਆ, ਉਹ ਕਹੂਗੀ ਵੀ ਕੀ ਲੈ ਕੇ ਆਈ ਆ ਆਪਦੇ ਪੇਕਿਆਂ ਤੋਂ, ਮਿਹਣੇ ਮਾਰਦੀ ਆ। ਚੱਲ ਕਰਦੇ ਆ ਕੋਈ ਹੱਲ, ਜੇ ਤਾਂ ਆ ਗਿਆ ਆ ਗਿਆ ਉਹ, ਨਹੀਂ ਮੈਂ ਕਿਸੇ ਤੋਂ ਲਿਆ ਕੇ ਦੇ ਦੂੰਗੀ 5-400 ਰੁਪਈਆ। ਲੈ ਕੇ ਨਾ ਚਾਹ ਪਾ ਕੇ ਦੇਵਾਂ ਉਹਨਾਂ ਨੂੰ। ਹੋਰ ਕੀ ਕਰੀਏ, ਵੇਲਾ ਪੂਰਾ ਤਾਂ ਕਰਨਾ ਪਊਗਾ। ਬੇਬੇ ਨੂੰ ਵੀ ਪੈਨਸ਼ਨ ਨਹੀਂ ਮਿਲੀ, ਨਹੀਂ ਉਹਨੂੰ ਦੇ ਹੀ ਦਿੰਦੇ ਪੈਸੇ। ਚੱਲ ਹੁਣ ਤਾਂ ਇਹਨੂੰ ਜਵਾਕ ਨੂੰ ਪਤਾ ਗਾ, ਲੋਕਾਂ ਦੀਆਂ ਧੀਆਂ ਵਰਗੀ ਤਾਂ ਹੈ ਨਹੀਂ, ਪਰ ਕੀ ਕਰੇ ਮੂਹਰੇ ਬੁੜੀ ਕੰਮ ਦੀ ਨਹੀਂ ਹੈਗੀ। ਜੈ ਵੱਡੇ ਤਾਂ ਵਾਲੀ ਸ਼ੱਕਰ ਚ ਨਾ ਮਿੱਠਾ ਹੀ ਵਾਲਾ ਹੋਊਗਾ, ਘੱਟ ਹੈਗਾ। ਲੈ ਕੇ ਰਾ ਵਾਲ ਕੇ ਚਾਹ ਫੜਾ ਦਾਂ, ਠਾਵਾਂ ਕੇਰਾ, ਫਿਰ ਨਹਾ ਨੂੰ ਲੈਣਗੇ, ਪਾਣੀ ਗਰਮ ਧਰ ਦਿੰਨੀ ਆਂਗੀ, ਚਾਹ ਪਾ ਕੇ ਕੇਰਾ। ਵੀਰਪਾਲੇ, ਨੀ ਵੀਰਪਾਲੇ, ਵੀਰਪਾਲੇ।
ਹਾਂ ਭਾਬੀ।
ਲੈ ਖੜੀ ਹੋ, ਚਾਹ ਪੀ ਲੋ।
ਚਾਹ, ਦਿਨ ਚੜ ਗਿਆ।
ਹੋਰ ਦਿਨ ਤਾਂ ਕਿੱਡਾ ਵੱਡਾ ਚੜ ਗਿਆ, ਮੈਂ ਤਾਂ ਠਾਇਆ ਨਹੀਂ, ਮੈਂ ਕਿਹਾ ਚੱਲ ਪੈ ਜਾਂਦੇ, ਮੈਂ ਸੰਭਰ ਸੰਭਰ ਤਾਂ ਸਾਰਾ।
ਲੈ ਠਾ ਦਿੰਦੀ ਭਾਬੀ, ਮੈਂ ਮਾੜਾ ਮੋਟਾ ਤੇਰੇ ਨਾਲ ਕੰਮ ਕੁੰਮ ਕਰਾ ਦਿੰਦੀ।
ਚੱਲ ਕੋਈ ਨਹੀਂ, ਰੋਜ਼ ਹੀ ਕਰਦੀ ਆ ਤੂੰ ਸਹੁਰੇ ਆਪਦੇ।
ਲੈ ਪੁੱਤ, ਤੂੰ ਵੀ ਪੀ ਲੈ ਚਾਹ। ਉਹ ਤਾਂ ਉਹੀ ਗੱਲ ਆ, ਉਹ ਤਾਂ ਬੇਲਾਇਕ ਹੈਗਾ ਜਵਾਕ ਜਿਹਾ ਤਰਨ ਤਾਂ। ਉਹ ਤਾਂ ਸਕੂਲ ਵੇਲੇ ਵੀ ਮਸੀ ਨਾ ਨਾ ਮਸੀ ਉੱਠਦਾ ਸਕੂਲ ਜਾਣ ਵੇਲੇ ਵੀ, ਅੱਜ ਤਾਂ ਛੁੱਟੀ ਹੈ ਇਹਨੂੰ।
ਉਹਨੂੰ ਵੀ ਠਾ ਦੇ। ਅੱਛਾ।
ਆ ਤੁਸੀਂ ਚੱਕ ਲਓ ਚਾਹ, ਪਾਣੀ ਲੈ ਕੇ ਆਵਾਂ ਮੈਂ?
ਨਾ ਬਸ ਕੋਈ ਨਾ ਭਾਬੀ, ਚਾਹ ਤਾਂ ਮੈਂ ਪਈ ਰਹਿੰਦੇ, ਮੈਂ ਨਾ ਬਰੱਸ਼ ਕਰਕੇ ਚਾਹ ਪੀਨੀ ਆ, ਮੈਂ ਨਾ ਚਾਹ ਬਰੱਸ਼ ਕਰਕੇ ਪੀਉਂਗੀ। ਨਾਲੇ ਤੂੰ ਮੇਰੀ ਗੱਲ ਸੁਣ, ਰੋਟੀ ਪਾਣੀ ਦਾ ਕਰ ਲਈ, ਟਾਈਮ ਨਾਲ ਹੀ ਜਾਵਾਂਗੇ। ਤੈਨੂੰ ਤਾਂ ਪਤਾ ਹੁਣ ਮੰਮੀ ਦੇ ਸੁਭਾਅ ਦਾ, ਉਹਨੇ ਤਾਂ ਐਂ ਕਹਿ ਦੇਣਾ ਲੈ ਪੇਕੀ ਜਾ ਕੇ ਬਹਿ ਗਈ।
ਨਾ ਨਾ, ਬਸ ਮੈਂ ਸਬਜ਼ੀ ਬਣਾਉਣੀ ਆ।
ਇੱਕ ਦਿਨ ਮਸਾਂ ਆਈ ਆ ਮੈਂ ਤਾਂ, ਉਹ ਵੀ ਨਹੀਂ ਜਰਦੀ ਹੈਗੀ ਮੈਨੂੰ ਤਾਂ।
ਬਸ ਤੈਨੂੰ ਪਤਾ ਹੀ ਆ ਹੁਣ ਵੀਰਪਾਲੇ, ਉਹਨੂੰ ਕੀ ਕਹਿ ਸਕਦੇ ਆ ਹਨਾ।
ਸਹੀ ਗੱਲ ਆ, ਮੈਂ ਤਾਂ ਆਪਦੀ ਕੁੜੀ ਨੂੰ ਵੀ ਨਹੀਂ ਲੈ ਕੇ ਆਈ, ਚੱਲ ਜੇ ਉਹ ਆ ਜਾਂਦੀ ਨਾਲੇ ਉਹ ਮਿਲ ਜਾਂਦੀ।
ਚਲ ਕੋਈ ਗੱਲ ਨਹੀਂ, ਜੇ ਤੇਰਾ ਬਾਈ ਆ ਗਿਆ ਨਾ, ਅਸੀਂ ਇੱਕ ਦਿਨ ਤਿੰਨੇ ਜਣੇ ਆ ਕੇ ਮਿਲ ਆਵਾਂਗੇ, ਨਾਲੇ ਬੇਬੇ ਨੂੰ ਲੈ ਆਵਾਂਗੇ।
ਹਾਂ ਉਹ ਤਾਂ ਠੀਕ ਆ, ਮੈਨੂੰ ਆਏ ਸੀ ਇੱਕ ਵਾਰ ਫੋਨ ਕਰਕੇ ਪੁੱਛ ਲੈਂਦੀ ਭਾਬੀ ਵੀਰੇ ਨੂੰ, ਕੀ ਪਤਾ ਆ ਹੀ ਜਾਵੇ।
ਉਹ ਤਾਂ ਕਹਿੰਦਾ ਸੀਗਾ ਵੀ ਮੈਂ ਆਉਂਗਾ, ਦੇਖੋ ਜੇ ਹਨਾ ਇੱਧਰਲਾ ਕੋਈ ਗੇੜਾ ਗੂੜਾ ਲੱਗਿਆ।
ਅੱਛਾ ਚੱਲ ਆਏ ਸੀ ਮਿਲ ਜਾਂਦੀ, ਮੇਰਾ ਕੀ ਪਤਾ, ਵੀਰਾ ਤਾਂ ਹੁਣ ਜਾਂਦਾ ਨਹੀਂ ਹੈਗਾ, ਮੇਰਾ ਕੀ ਪਤਾ ਕਦੋਂ ਟਾਈਮ ਲੱਗੇ ਕਦੋਂ ਨਾ ਲੱਗੇ, ਤੈਨੂੰ ਤਾਂ ਮੇਰੀ ਸਾਰੀ ਕਹਾਣੀ ਦਾ ਪਤਾ ਹੀ ਆ ਹੁਣ।
ਹੋਰ ਇੰਨਾ ਤੱਕ ਮੈਨੂੰ ਪਤਾ ਹੀ ਆ ਵੀਰਪਾਲੇ, ਕੀ ਕਰਾਂ, ਸਾਡੀ ਵੀ ਮਜਬੂਰੀ ਆ, ਕੀ ਕਰੀਏ ਹਨਾ।
ਉਹ ਤਾਂ ਮੈਨੂੰ ਭਾਬੀ ਪਤਾ ਤੁਹਾਡੀ ਮਜਬੂਰੀ ਦਾ,
ਜੇ ਕੰਮ ਨਹੀਂ ਕਰਦੇ ਵੀਰਪਾਲੇ, ਫਿਰ ਖਾਵਾਂਗੇ ਕਿੱਥੋਂ?
ਮਜਬੂਰੀ ਕਰਕੇ ਨਹੀਂ ਮੈਂ ਆਉਂਦੀ ਭਾਬੀ, ਨਹੀਂ ਮੇਰਾ ਕਿਹੜਾ ਜੀ ਨਹੀਂ ਕਰਦਾ ਪੇਕੇ ਆਉਣ ਨੂੰ। ਮੈਂ ਕਹਿੰਦੀ ਆ ਚੱਲ ਕੋਈ ਨਾ, ਜੇ ਆਉਂਗੇ ਭਾਈ ਤੁਸੀਂ ਮਾੜਾ ਮੋਟਾ ਖਰਚਾ ਕਰੋਗੇ, ਮੈਂ ਕਹਿੰਦੀ ਆ ਵੀ ਚੱਲ ਉਹੀ ਖਰਚਾ ਤੁਸੀਂ ਆਪਦਾ ਮਾੜਾ ਮੋਟਾ ਕਿਸੇ ਕਿੱਤੇ ਲੱਗ ਜੂਗਾ।
ਹੋਰ ਸਾ ਮੈਨੂੰ ਤਾਂ ਹੁਣ ਆਏ ਸੀ ਵੀਰਪਾਲੇ, ਜੇ ਤੇਰਾ ਬਾਈ ਆ ਜਾਂਦਾ 5-400 ਰੁਪਈਆ ਦੇ ਦਿੰਦਾ ਤੈਨੂੰ ਹਨਾ, ਗੋਡੇ ਗੋਡੇ ਸ਼ਰਮ ਆਉਂਦੀ ਆ, ਮੈਂ ਤੇਰੀ ਸੱਸ ਕੀ ਕਹੂਗੀ ਤੈਨੂੰ।
ਉਹ ਕੋਈ ਨਾ ਭਾਬੀ, ਤੂੰ ਟੈਨਸ਼ਨ ਨਾ ਲੈ, ਮੈਂ ਆਪ ਹੀ ਨਾ ਸਾਰਾ ਕੁਝ ਦਿਖਾ ਦੂੰਗੀ। ਮੈਂ ਇਹਨਾਂ ਤੋਂ ਫੜ ਕੇ ਪੈਸੇ ਮੈਂ ਕਹਿ ਦੂੰਗੀ ਮੇਰੇ ਭਰਾ ਨੇ ਮੈਨੂੰ 1000 ਰੁਪਇਆ ਦਿੱਤਾ।
ਚੱਲ ਹਲੇ ਵੀ ਤੂੰ ਐ ਮੰਨ ਵੀ ਬਾਈ ਤਾਂ ਠੀਕ ਆ, ਬਾਈ ਦਾ ਸੁਭਾਅ ਠੀਕ ਆ, ਤਾਂ ਤੇਰੀਆਂ ਦਿਨ ਕੱਟੀਆਂ ਹੋਈ ਜਾਂਦੀਆਂ ਨੇ। ਚੱਲ ਠੀਕ ਆ, ਚੰਗਾ ਤੁਸੀਂ ਚਾਹ ਚੱਕ ਲਓ, ਕਰ ਲਾ ਬੁਰਸ ਬਰਸ।
ਉਹ ਤਾਂ ਗੱਲ ਠੀਕ ਆ, ਚੱਲ ਚੰਗਾ ਲੈ ਪੁੱਤ ਤੂੰ ਪੀ ਲੈ ਚਾਹ, ਮੈਂ ਬਰੱਸ਼ ਕਰਕੇ ਪੀਨੀ ਆ ਚਾਹ। ਚੰਗਾ। ਆਇਨੇ ਤਾਂ ਮਾਂ ਦੇ ਪੁੱਤ ਨੇ ਉੱਠਣਾ ਹੀ ਨਹੀਂ ਹੈਗਾ, ਇਹਨੇ ਕਿਹੜਾ ਉੱਠ ਕੇ ਚਾਹ ਪੀਣੀ ਆ। ਚੱਲ ਦੇਖਾਂ ਨਾਲੇ ਤੇਰੇ ਫੁੱਫੜ ਨੂੰ।
ਬੱਜਾ ਵੱਡੇ ਦਾ ਇਹ ਵੀ ਕਰਨਾ ਪੈ ਗਿਆ ਸਿਆਪਾ, ਕਦੇ ਕਰਿਆ ਨੀ, ਵਾਸਤਾ ਨੀ, ਕਿੱਦਾਂ ਦਾ ਕੰਮ ਛੱਡਿਆ। ਵਧੀਆ ਸੀ ਬੈਠੀ ਨੂੰ ਰੋਟੀ ਟੁੱਕ ਮਿਲਦਾ ਸੀ, ਮੈਥੋਂ ਕਿਹੜਾ ਖਾਧਾ ਜਾਂਦਾ ਹੈ। ਉਹੀ ਤਾਂ ਹੈ, ਹੁਣ ਬਾਗੀ ਦੋ ਦਿਨ ਇਹੀ ਮੈਨੂੰ ਤਾਂ ਕਰਨਾ ਔਖਾ ਹੋ ਗਿਆ। ਉਹਨੇ ਵੀ ਕੁੜੀ ਦਾ ਲਾਹਾ ਤੱਕ ਲਿਆ ਵੀ ਕੁੜੀ ਆਈ ਹੋਈ ਆ, ਮੈਂ ਜਾਵਾਂ। ਹੋਰ ਇਹੀ ਤਾਂ ਹੁਣ ਮੈਨੂੰ ਔਖਾ ਹੋਇਆ ਪਿਆ। ਹੁਣ ਬੈਠੇ ਬਿਠਾਏ ਨੂੰ ਵਧੀਆ ਮਿਲ ਜਾਂਦੀ ਤੀ ਰੋਟੀ, ਹੁਣ ਸਾਰਾ ਕਿੱਥੇ ਆਪ ਨੇ ਕਰਨਾ। ਕਿੱਦਾਂ ਦਾ ਕੰਮ ਛੱਡਿਆ ਛਡਾਇਆ, ਦੁਬਾਰੇ ਦੁਬਾਰੇ ਕਰਨਾ ਸੌਖਾ ਹੀ ਕਦੇ।
ਅਮਰਜੀਤ ਨੀ ਭੈਣੇ, ਅਮਰਜੀਤ।
ਨਹੀਂ ਹਾਂ ਭੈਣੇ, ਕਿਹੜੀ ਐ?
ਚਰਨਜੀਤ ਬੋਲਦੀ ਭੈਣੇ।
ਅੱਛਾ ਚਰਨਜੀਤ, ਹੋਰ ਕਿਵੇਂ ਆ ਭੈਣੇ, ਠੀਕ ਐ?
ਹਾਂ ਠੀਕ ਹੈ ਭੈਣੇ, ਤੂੰ ਝਾੜੂ ਮਾਰੀ ਜਾਂਦੀ ਹੈ ਤੇਰੀ ਨੂੰ।
ਨਹੀਂ ਲੈ ਭੈਣੇ ਚਲੋ ਬਸ ਕੀ ਕਰਾਂ, ਉਹ ਬਾਗੀ ਪੇਕਿਆਂ ਨੂੰ ਟਿੰਡ ਫੌੜੀ ਚੱਕ ਕੇ, ਚੱਲ ਫੇਰ ਲਾ ਲੂੰ।
ਅੱਛਾ ਅੱਛਾ,
ਚੱਲ ਆ ਜਾ ਭੈਣੇ, ਤਾਂ ਕਿਹੜਾ ਰੋਜ਼ ਰੋਜ਼ ਆਉਣਾ ਹੈ, ਝਾੜੂ ਤਾਂ ਫੇਰ ਵੀ ਲੱਗ ਜੂਗਾ ਕੋਈ ਨਾ।
ਗੱਲ ਤਾਂ ਠੀਕ ਹੈ ਭੈਣੇ।
ਹੋਰ ਦੱਸ ਕਿਵੇਂ ਐ?
ਠੀਕ ਹੈ ਭੈਣੇ।
ਚਲੋ ਚੰਗੀ ਗੱਲ ਐ, ਠੀਕ ਹੀ ਚਾਹੀਦੀ।
ਲੈ ਅਮਨ ਕਰਕੇ ਬਹੂ ਆ ਗਈ।
ਹੋਰ ਅਮਨ ਆ ਗਈ ਦੋ ਦਿਨ ਬਸ, ਉਹ ਬਾਗੀ, ਉਹਨੇ ਚੱਕ ਲਈ ਟਿੰਡ ਫੌੜੀ ਵੀ ਮੈਂ ਵੀ ਵਗ ਜਾ ਹੁਣ ਮਿਲਣ।
ਅੱਛਾ ਅੱਛਾ, ਸਰੀਕਾ ਕਰਦੀ ਹੈ ਤਾਂ ਫਿਰ।
ਉਹ ਲਾਹੌਰ ਹੁਣ ਸਰੀਕੇ ਤੋਂ ਕੀ ਘੱਟ ਐ, ਹੋਰ ਹੁਣ ਕੀ ਕਰੀਏ।
ਹਾਂ, ਕੀ ਕਰਾਉਣਾ ਭੈਣੇ ਇਹੀ ਜੀ ਬਹੂ ਤੂੰ ਤਾਂ।
ਕੀ ਕਰਾਉਣਾ ਤਾਂ ਕੀ ਆ, ਹੁਣ ਕਰੀਏ ਕੀ?
ਜਵਾਕ ਨਹੀਂ ਜੱਲਾ ਨਹੀਂ ਉਹਦੇ ਕੋਲ।
ਹੋਰ ਇਹੀ ਔਖਾ ਹੋਇਆ ਪਿਆ, ਮੈਂ ਤਾਂ ਬਥੇਰਾ ਕਲੇਸ਼ ਕਰਦੀ ਆ, ਮੇਰੀ ਕਿਹੜਾ ਕੋਈ ਸੁਣਦਾ ਨਾ ਮੁੰਡਾ ਸੁਣਦਾ।
ਅੱਛਾ, ਹਾਂ, ਗੱਲ ਤਾਂ ਤੇਰੀ ਠੀਕ ਹੈ।
ਹੋਰ ਮੁੰਡਾ ਵੀ ਉਹਦੇ ਮਗਰ ਲੱਗਿਆ ਪਿਆ, ਮੁੰਡਾ ਤਾਂ ਮੁੰਡਾ ਕੁੜੀ ਵੀ ਮਗਰ ਲਾ ਲਈ ਇਹਨਾਂ ਨੇ ਤਾਂ।
ਅੱਛਾ, ਉਹਦੀ ਮੇਰ ਕਰਾਉਂਦੀ ਹੈ ਬਹੂ ਦੀ।
ਹੋਰ ਉਹਦੀ ਮੇਰ ਕਰਾਉਂਦੀ ਆ। ਹੋਰ ਮੈਂ ਕਹਿੰਦੀ ਤਿੱਕ ਚੱਲ ਮੈਨੂੰ ਪ੍ਰਮਾਤਮਾ ਜਵਾਕ ਦੇ ਦੇ ਪੋਤਾ, ਹੁਣ ਨਾ ਤਾਂ ਭੈਣੇ ਜੱਗ ਤੇ ਪੋਤੇ ਨਾਲ ਹੀ ਆ।
ਹਾਂ ਹਾਂ, ਕੋਈ ਦਵਾਈ ਬੂਟੀ ਨਹੀਂ ਖਾਧੀ ਭੈਣ?
ਡਾਕਟਰਾਂ ਨੇ ਜਵਾਬ ਦੇ ਤਾਂ ਹੁਣ ਕੀ ਕਰਾਂ?
ਹਾਏ, ਫੇਰ ਤਾਂ ਤੁਸੀਂ ਪਰਾਂ ਇਹਦਾ ਫਾਹਾ ਵੱਢੋ, ਟੰਡ ਟੁੱਡੀ ਚਕਾਓ।
ਹੋਰ ਬਾਹਲਾ ਔਖਾ ਹੋਇਆ ਪਿਆ, ਹੁਣ ਮੈਂ ਕੀ ਕਿਹਦੇ ਕੋਲੇ ਦੁੱਖ ਫੋਲਾਂ ਮੈਂ।
ਹਾਂ, ਗੱਲ ਤਾਂ ਠੀਕ ਹੈ ਭੈਣ, ਪਤਾ ਤਲਾਕ ਦਵਾਓ।
ਹੋਰ ਚੱਲ ਤਲਾਕ ਤਾਂ ਨਾ ਦੇਈਏ, ਮੈਂ ਤਾਂ ਇਹ ਕਹਿੰਦੀ ਹਾਂ ਵੀ ਇੱਕ ਪਾਸੇ ਬੈਠੀ ਰਹੂਗੀ।
ਹਾਂ, ਕੋਈ ਇੱਕ ਬੈਠ ਕੇ ਦੇਖ ਲਓ, ਅੱਡ ਬਿਠਾ ਦੇ।
ਹੋਰ ਹਾਂ ਹਾਂ
ਰਿਸ਼ਤਾ ਤਾਂ ਭੈਣੇ ਮੈਂ ਕਰਾ ਦੂੰਗੀ, ਮੇਰੀ ਭਾਣਜੀ ਬਲਾਈ ਸੋਹਣੀ।
ਚੱਲ ਦੇਖ ਲੈ, ਫਿਰ ਤਾਂ ਬਾਹਲੀ ਵਧੀਆ ਗੱਲ ਐ। ਫਿਰ ਤਾਂ ਭਾਈ ਚੱਲ ਕੋਈ ਨਾ, ਫਿਰ ਮੈਂ ਕਰਦੀ ਆਂ ਜ਼ਿਆਦੇ ਹੁਣ ਕਲੇਸ਼ ਕਰੂੰਗੀ ਹੁਣ ਆਈ ਤੋਂ, ਫੇਰ ਕੋਈ ਗੱਲ ਬਣੂਗੀ।
ਹਾਂ, ਪਹਿਲਾਂ ਉਹਦਾ ਕੋਈ ਇੱਕ ਪਾਸਾ ਕਰੋ। ਹਾਂ ਹਾਂ, ਮੇਰੀ
ਨਹੀਂ ਮੇਰੀ ਤਾਂ ਗੱਲ ਸੁਣਦੇ ਨਹੀਂ ਹਨ ਜਮੇ।
ਹਾਂ, ਗੱਲ ਤਾਂ ਸੁਣਦੇ ਨੀ ਭੈਣੇ।
ਹੋਰ ਆ ਕੁੜੀ ਵੀ ਮਗਰ ਲੱਗ ਜਾਂਦੀ ਹੈ, ਚੱਲ ਕੁੜੀ ਨਾ ਮਗਰ ਲੱਗੇ ਨਾ ਮੁੰਡਾ ਮੇਰੀ ਗੱਲ ਸੁਣਦਾ। ਹੁਣ ਕੱਲੀ ਕੁੜੀ ਕੁੜੀ ਕਰੀ ਜਾਂਦੇ ਨੇ, ਕੁੜੀ ਤੋਂ ਦੱਸ ਕੀ ਕੁੜੀ ਨਾਲ ਥੋੜੀ ਆ ਕੁਛ, ਕੁੜੀ ਤਾਂ ਵਿਆਹ ਦਾ ਕੇ ਬਗਾਨੇ ਘਰੇ ਜਾਊਗੀ, 5 ਕਿੱਲੇ ਬਾਹਾਂ ਤੇ ਆਉਂਦੇ ਨੇ, ਫਿਰ ਹੁਣ ਉਹਦੇ ਪੋਤੇ ਨੂੰ ਦੇਊਂਗੀ ਕਿ ਮੈਂ ਕਿਹਨੂੰ ਦੇਊਂਗੀ?
ਹਾਂ, ਗੱਲ ਤਾਂ ਠੀਕ। ਹਾਂ, ਜਾਊਗੀ। ਹਾਂ, ਅਰੇ ਜਿੰਦਾ ਲੱਗਣ ਵਾਲੀ ਗੱਲ ਹੋ ਜਾਂਦੀ ਹੈ ਭੈਣ ਜੀ।
ਫੇਰ ਉਹੀ ਗੱਲ ਹੈ। ਹੋਰ ਹੁਣ ਹੋਰ ਮਾਂ ਪਿਓ ਕਾਹਦੇ ਪਿੱਛੇ ਮਰਦੇ ਨੇ?
ਹਾਂ, ਪੁੱਤ ਪੋਤਰਾ ਤਾਂ ਚਾਹੀਦੀ ਹੈ।
ਹੋਰ ਉਹ ਹੁਣ ਤੇ ਕਹਿੰਦੇ ਪਾਸ ਹੋ ਗਈ, ਰਿਜ਼ਲਟ ਆ ਗਿਆ, ਵਧੀਆ ਨੰਬਰਾਂ ਤੇ ਆ ਗਈ, ਫਸਟ ਹੋ ਗਈ ਇਹ।
ਹੂੰ
ਹੁਣ ਮੈਂ ਕਿਹੜਾ ਇੰਨੀ ਪੜ੍ਹੀ ਹੋਈ ਆ ਵੀ ਮੈਨੂੰ ਕੀ ਪਤਾ।
ਹੂੰ ਹਾਂ, ਗੱਲ ਤਾਂ ਠੀਕ ਹੈ ਭੈਣ।
ਬਸ ਹੁਣ ਕੁੜੀ ਕੁੜੀ ਲਾ ਰੱਖੀ ਆ, ਵਧੀਆ ਸਕੂਲ ਚ ਲਾਉਣੀ ਆ ਬਲਾਈ ਉਹਦੇ ਮੈਂ ਤਾਂ ਕਲੇਸ਼ ਕੀਤਾ।
ਹੂੰ ਹਾਂ, ਚਲੋ ਇੱਕ ਹੁਣ ਪਰਾਂ ਕਮਰਾ ਦੇ ਕੇ।
ਮੈਂ ਕਿਹਾ ਹੁਣ ਸਰਕਾਰੀ ਚ ਪੜ੍ਹਦੀ ਆ, ਚੱਲ ਪੜ੍ਹੀ ਜਾਣ ਦੇ ਸਰਕਾਰੀ ਚ ਇਹਨੂੰ।
ਹਾਂ, ਗੱਲ ਤਾਂ ਠੀਕ ਹੈ ਭੈਣ।
ਵੀ ਭਾਈ ਮੈਨੂੰ ਤਾਂ ਹੁਣ ਇੱਕ ਜਵਾਕ ਚਾਹੀਦਾ ਭੈਣੇ, ਮੈਂ ਪੋਤੇ ਬਿਨਾਂ ਤਾਂ ਨਹੀਂ ਰਹਿ ਸਕਦੀ।
ਰਹਿ ਨਹੀਂ ਸਕਦੇ ਭੈਣ, ਆ ਦੇਲੀ ਨਹੀਂ ਵੱਧਦੀ ਆਪਣੀ, ਪੋਤੇ ਬਿਨਾਂ ਕਿਤੇ ਦੇਲੀ ਵੱਧਦੀ ਆ, ਵੱਧਦੀ ਨਹੀਂ ਭੈਣ।
ਹਾਂ ਇਹ ਤਾਂ ਹੁਣ ਤੈਨੂੰ ਆਪ ਨੂੰ ਵੀ ਪਤਾ ਹੈ। ਹਾਂ ਦੇਲੀ ਨਹੀਂ ਵੱਧਦੀ। ਹਾਂ ਹਾਂ
ਚੱਲ ਕੋਈ ਨਾ, ਮੈਂ ਤੁਸੀਂ ਆਪਦਾ ਇੱਕ ਕਮਰੇ 'ਚ ਬਿਠਾ ਦਿਓ, ਮੈਂ ਕਰਾ ਦੂੰ ਰਿਸ਼ਤਾ।
ਹਾਂ ਨਾ ਨਾ ਕੋਈ ਨਾ, ਫੇਰ ਤਾਂ ਭੈਣੇ ਸ਼ਾਬਾਸ਼ ਏ ਤੇਰੇ ਜੇ ਤੂੰ ਇਹ ਕੰਮ ਕਰ ਦੇਂਗੀ ਨਾ, ਬਾਹਲੀ ਵਧੀਆ ਗੱਲ ਹੈ ਸੱਚੀ।
ਹਾਂ, ਮੈਂ ਆਪਦੇ ਭਾਣਜੀ। ਹਾਂ, ਚਲੋ।
ਚੱਲ ਮੇਰੇ ਪੁੱਤ ਦਾ ਹਨਾ ਨਿਉ ਜੜ ਹੋ ਜੂ, ਸਾਡੇ ਜਵਾਕ ਹੋ ਜੂਗਾ।
ਹਾਂ ਬੇਟੀ, ਹਾਂ ਠੀਕ ਹੈ, ਚੰਗਾ ਭੈਣੇ।
ਹਾਂ ਨਾ ਨਾ ਕੋਈ ਨਾ ਭੈਣੇ, ਬਾਹਲੀ ਵਧੀਆ ਜੀ। ਚਾਹ ਦੀ ਘੁੱਟ ਤਾਂ ਬਣਾ ਦਾਂਗੀ ਨਾ।
ਨਾ ਬਸ ਭੈਣੇ, ਪੀ ਕੇ ਆਈ ਸੀ ਚਾਹ ਤਾਂ ਮੈਂ।
ਚੱਲ ਠੀਕ ਆ, ਕੋਈ ਨਾ, ਬਸ ਇਸੇ ਗੱਲ ਦਾ ਫਿਕਰ ਰੱਖੀ ਭੈਣ ਬਣ ਕੇ, ਚੰਗਾ।
ਨਾ ਕੋਈ ਨਾ, ਕੋਈ ਨਾ ਭੈਣੇ।
ਚੱਲ ਨੀ ਭੈਣੇ, ਜਿਉਂਦੀ ਬਸਦੀ ਰਹਿ, ਮੇਰਾ ਪਰਮਾਤਮਾ ਚੱਲ ਜੱਗ ਤੇ ਨਾਂ ਰਹਿ ਜੂਗਾ। ਹੋਰ ਪੋਤੇ ਨਾਲ ਹੀ ਹੁੰਦਾ ਸਾਰਾ ਕੁਛ। ਦੇਖ ਲੈ ਹੁਣ ਆਪਦੀ ਭੈਣ ਨੂੰ ਵੀ ਚੱਲ ਵਧੀਆ, ਗਵਾਂਢਣ ਨੂੰ ਕਿੰਨਾ ਵਧੀਆ ਫਿਕਰ ਆ ਮੇਰਾ, ਗੱਲਾਂ ਕਰਦੀਆਂ ਨੇ ਵੀ ਚੱਲ ਭੈਣੇ ਤੇ ਸਾਡੇ ਵੀ ਪੋਤਾ ਹੈਗਾ, ਤੇਰੇ ਵੀ ਪੋਤਾ ਹੋ ਜੇ। ਹੋਰ ਮੈਂ ਤਾਂ ਹੁਣ ਇਹੀ ਟੈਨਸ਼ਨ ਰਹਿੰਦੀ ਆ। ਹੁਣ ਦੇਖਦੀ ਆ ਮੈਂ, ਕੋਈ ਨਾ ਆ ਜਾਣ ਤੇ ਕੋਈ ਨਾ ਕੋਈ ਬਹਾਨਾ ਲੈ ਕੇ ਨਾ ਪੂਰਾ ਬੰਜ ਤੇ ਟੰਗਦੀ ਆ ਉਹਨੂੰ ਮੁੰਡੇ ਨੂੰ ਮੈਂ, ਤਾਂ ਕੋਈ ਗੱਲ ਬਣੂਗੀ, ਨਹੀਂ ਨੀ ਕੋਈ ਗੱਲ ਬਣਦੀ ਹੈਗੀ। ਮੈਨੂੰ ਤਾਂ ਭਾਈ ਪੋਤਾ ਚਾਹੀਦਾ। ਸਾਰਾ ਦਿਨ ਕੁੜੀ ਕੁੜੀਏ ਲਾਈ ਰੱਖਦੇ ਨੇ, ਕੋਈ ਕੁੜੀ ਦਾ ਖਹਿੜਾ ਹੀ ਨਹੀਂ ਛੱਡਦੇ। ਹਜੇ ਹੁਣ ਕਹਿੰਦੇ ਨੇ ਹੋਰ ਵਧੀਆ ਸਕੂਲ ਚ ਲਾ ਦਾਂਗੇ, ਦੱਸ ਇੰਨੇ ਕਿੱਥੋਂ ਕਮਾਈ ਹੋਊ ਇਹਨਾਂ ਨੂੰ। ਬਾਹਲੀ ਤੰਗ ਕਰ ਰੱਖਿਆ ਇਹਨਾਂ ਨੇ ਤਾਂ। ਕੋਈ ਨਾ ਮਿਲਣ ਗਈ ਹੋਈ ਆ, ਆ ਜੂਗੀ, ਆਈ ਤੋਂ ਕਰੂੰਗੀ ਕੋਈ ਜੱਬ ਖਾਨਾ ਨਾ ਮਾ ਛੇੜੂੰਗੀ।
ਚੱਲ ਕੋਈ ਨਾ, ਮੈਂ ਕਰ ਲਾਉਣੀ ਆ, ਹੌਲੀ ਹੌਲੀ ਝਾੜੂ ਕਰਦੀ ਆ, ਫੇਰ ਨਾ ਕਿਤੇ ਕੋਈ ਆ ਜੇ। ਚੱਲ ਬਾਹਲੀ ਵਧੀਆ ਆ ਗਈ ਭੈਣੇ, ਗਮਾਂਡਣ ਗੱਲਾਂ ਕਰ ਗਈ। ਹੋਰ ਇੰਨਾ ਕੁ ਕਰਦਾ, ਕਿਤੇ ਆ ਜਾਵੇ ਕੋਈ, ਫੇਰ ਐ ਹੋ ਜਾਊਗਾ ਵੀ ਕੀਤਾ ਨੀ ਕੰਮ, ਇੱਥੇ ਹੀ ਪਿਆ, ਮਾਂ ਨੇ ਤਾਂ ਕੁਛ ਨੀ ਕਰਿਆ, ਮਾਂ ਤਾਂ ਮਗਰੋਂ ਹੱਥ ਨੀ ਲਾਉਂਦੀ। ਇਹ ਤਾਂ ਹੁਣ ਮੈਨੂੰ ਕਰਨਾ ਪਊ, ਗਲ ਪਿਆ ਢੋਲ ਵਜਾਉਣਾ ਪਊਗਾ। ਚੱਲ ਕੋਈ ਨਾ, ਹੌਲੀ ਹੌਲੀ ਕਰਦਾ, ਆਥਣੇ ਉੱਥਣੇ ਪਹੁੰਚਣਗੇ ਕਿਤੋਂ। ਚੱਲ ਕੋਈ ਨਾ, ਚੱਲ ਇੰਨਾ ਕੁ ਹੋ ਗਿਆ ਬਥੇਰਾ, ਹੁਣ ਇੰਨਾ ਮੈਂ ਕਿਹੜਾ ਠੇਕਾ ਲੈਤਾ ਸਾਰੇ ਕੰਮ ਦਾ ਕਰਨ ਦਾ। ਚੱਲ।
ਲੈ ਵੀਰਪਾਲ ਉੱਠ ਖੜੇ ਤਾਂ ਵਗ ਜੀਏ ਟਾਈਮ ਨਾਲ।
ਬਈ ਤੂੰ ਇੱਥੇ ਬੈਠ ਗਿਆ ਆ ਕੇ?
ਬਸ ਉਹੀ ਟਾਈਮ ਨਾਲ ਅੱਖ ਜੀ ਖੁੱਲ ਗਈ ਸੀ, ਮੈਂ ਮੂੰਹ ਧੋ ਕੇ ਇੱਧਰ ਬੈਠ ਗਿਆ।
ਲੈ ਬਈ, ਕਈ ਵਾਰੀ ਬਗਾਨੇ ਥਾਂ ਨੀਂਦ ਨਹੀਂ ਆਉਂਦੀ ਹਨਾ।
ਨਾ ਨਾ, ਨੀਂਦ ਨੂੰਦ ਵਾਲਾ ਤਾਂ ਕੋਈ ਉਹ ਨਹੀਂ, ਪਰ ਮੈਂ ਸਦਿਆਂ ਉੱਠ ਖੜਦਾ ਬਸ ਮਾੜਾ ਜਿਹਾ।
ਹੋਰ ਬਈ ਚੱਲ ਕੰਮ ਧੰਦੇ ਵਾਲੇ ਬੰਦੇ ਨੂੰ ਤਾਂ ਕਿੱਥੇ ਪਿਆ ਨਹੀਂ ਜਾਂਦਾ ਹਨਾ।
ਹਾਂ ਹਾਂ,
ਮੈਨੂੰ ਤਾਂ ਆਪ ਸੰਦੇਹਾਂ ਜਾਗ ਆ ਜਾਂਦੀ ਹੈਗੀ।
ਤਾਂ ਕਰਕੇ ਮੈਂ ਕਿਹਾ ਉੱਧਰ ਸੁੱਤੇ ਪਏ ਆ ਉਹ, ਮੈਂ ਇੱਧਰ ਆ ਕੇ ਬਹਿ ਗਿਆ।
ਹੋਰ ਹੋਰ ਬਈ, ਹਾਂ ਮੈਨੂੰ ਪਤਾ ਲੱਗਿਆ, ਮੈਂ ਕਿ ਬਾਈ ਪਤਾ ਨਹੀਂ ਕਿੱਧਰ ਵਾ ਕੇ, ਮੈਂ ਵੀਰਪਾਲ ਹੋਰਾਂ ਨੂੰ ਚਾਹ ਫੜਾ ਕੇ ਆਈ ਸੀ।
ਹੂੰ। ਅੱਛਾ ਅੱਛਾ।
ਹੋਰ ਹਾਂ ਚੱਲ ਚਾਹ ਕਰਕੇ ਦੇ ਦਿੰਦੇ ਮੈਂ ਸੰਭਰ ਸੰਭਰ ਤਾਂ ਸਾਰਾ।
ਤੇ ਬਿੰਦਰ ਕਿੱਧਰ ਭੱਗ ਗਿਆ?
ਬਿੰਦਰ ਬਾਈ ਮੈਂ ਫੋਨ ਕਰਿਆ ਸੀ, ਮੈਂ ਕਿਹਾ ਆ ਜਾਊਗਾ, ਕਹਿੰਦਾ ਸੀ ਇੱਧਰ ਗੱਡੀ ਲੈ ਕੇ ਆਇਆ ਹੋਇਆ। ਹੁਣ ਜੇ ਸਮਾਂ ਆ ਜਾਂਦਾ ਚੱਲ ਮਿਲ ਜਾਂਦਾ ਹਨਾ ਮਾੜਾ ਮੋਟਾ ਆ ਕੇ।
ਅੱਛਾ। ਹਾਂ ਹਾਂ।
ਆਇਆ ਬੇਬੇ ਇੱਥੇ ਬਹਿ ਜਾ ਤੂੰ, ਕਰ ਲੈ ਗੱਲਾਂ ਬਾਤਾਂ। ਹੁਣ ਮੈਨੂੰ ਐ ਸੀ ਮੈਂ ਆ ਜਾਂਦਾ, ਹੁਣ ਤਾਂ ਟਾਈਮ ਨਹੀਂ ਲੱਗਦਾ ਬਈ ਹਨਾ।
ਟਾਈਮ ਟੂਮ ਤਾਂ ਅੱਜ ਕੱਲ੍ਹ ਕਿੱਥੇ ਲੱਗਦੇ ਆ ਬਈ, ਕੰਮ ਧੰਦੇ ਇਹੋ ਜਿਹੇ ਹੋ ਗਏ।
ਹੋਰ ਚੱਲ ਬਈ ਮਾਰੋ ਗੱਲਾਂ ਬਾਤਾਂ ਤੁਸੀਂ। ਬੇਬੇ ਬੈਠ ਜਾ, ਕਰ ਲੈ ਗੱਲਾਂ ਬਾਤਾਂ, ਮੈਂ ਕੰਮ ਕਰ।
ਕੋਈ ਨੀ।
ਗਰਮੀ ਚ ਬਹਿ ਕੇ ਤੂੰ ਅੰਦਰ ਪੱਖੇ ਥੱਲੇ ਬਹਿ ਜਾਣਾ।
ਬਸ ਮਾਤਾ ਜਾਗ ਜੀ ਆ ਗਈ ਸੀ ਤੇ ਮੈਂ ਇੱਧਰ ਆ ਕੇ ਬਹਿ ਗਿਆ। ਮੈਂ ਕਿਹਾ ਉੱਥੇ ਉਹ ਸੁੱਤੇ ਪਏ ਆ, ਕਾਹਨੂੰ ਉਹ ਕਰਨਾ ਬੰਦਾ।
ਹੁਣ ਹੈ ਪੁੱਤ, ਮੱਖੀਆਂ ਜਿਹੀਆਂ ਵਾਲੀਆਂ ਨੇ ਉਰੇ।
ਹਾਂ ਹਾਂ।
ਹੋਰ ਸਾਰੇ ਠੀਕ ਨੇ ਪੁੱਤ? ਹੈ
ਹਾਂ ਵਧੀਆ ਮਾਤਾ, ਤੁਸੀਂ ਦੱਸੋ।
ਵੀਰਪਾਲ ਨੂੰ ਲਿਆਵਾਂਗਾ, ਚਾਰ ਤਾਂ ਲਾ ਜਾਂਦੀ।
ਕਿੱਥੇ ਮਾਤਾ, ਸਰਦਾ ਨਹੀਂ ਘਰੇ ਹੁਣ ਵੀ। ਬਸ ਉਹ ਅਮਨ ਉਹ ਆਈ ਹੋਈ ਸੀ ਭੈਣ ਉੱਥੇ, ਤਾਂ ਕਰਕੇ ਅਸੀਂ ਇੱਕ ਦਿਨ ਇੱਧਰ ਆ ਗਏ।
ਕੰਮ ਤਾਂ ਪੁੱਤ ਜਿਉਂਦਾ ਜਿੰਦੇ ਮੁੱਕਦੇ ਨਹੀਂ, ਗੇੜਾ ਵੀ ਮਾਰਨਾ ਚਾਹੀਦਾ।
ਹਾਂ, ਗੇੜਾ ਤਾਂ ਮੈਂ ਆ ਬਸ ਟਾਈਮ ਲੱਗੇ ਦੀ ਗੱਲ ਆ। ਤੁਸੀਂ ਹੁਣ ਬਿੰਦਰ ਨੇ ਤਾਂ ਜਮੇ ਨਹੀਂ ਸਾਡੇ ਕੋਲ ਗੇੜਾ ਨਹੀਂ ਮਾਰਿਆ। ਜਦੋਂ ਇੱਥੇ ਆਉਣੇ ਇੱਥੇ ਵੀ ਨਹੀਂ ਟੱਕਰਦਾ, ਕਦੇ ਕਿਤੇ ਕਦੇ ਕਿਤੇ ਗੱਡੀ ਲੈ ਕੇ ਉਹ ਤਾਂ ਗਿਆ ਹੀ ਗਿਆ ਹੁੰਦਾ, ਬਾਹਰ ਹੀ ਹੁੰਦਾ।
ਉਹ ਵੀ ਤੈਨੂੰ ਪਤਾ ਗੱਡੀ ਦਾ ਕੰਮ ਹੈ, ਕਦੇ ਆਉਂਦਾ ਹੈ, ਕਦੇ ਦੋ ਦੋ ਰਾਤਾਂ ਆਉਂਦੇ ਨਹੀਂ ਘਰੇ।
ਹਾਂ,
ਕੰਮ ਵਾਲੇ ਦਾ ਤਾਂ ਪੁੱਤ ਹੀ ਹੁੰਦਾ ਫਿਰ।
ਤਾਂ ਹੀ ਕਹਿਣਾ ਮਾਤਾ, ਕੰਮ ਹੀ ਇਹੋ ਜਿਹੇ ਅੱਜ ਕੱਲ੍ਹ, ਟਾਈਮ ਹੀ ਲੱਗਦਾ ਉਹ।
ਪੁੱਤ ਮੇਰੀ ਧੀ ਸਚਾਰੀ ਹੈ, ਇੰਨੇ ਕੰਮ ਹੈ, ਤੇਰੀ ਮਾਂ ਨੂੰ ਕਦੇ ਕੰਮ ਨਹੀਂ ਕਰਨ ਦਿੱਤਾ ਸੀ। ਇਹ ਤਾਂ ਆਪ ਹੀ ਮੂਹਰੇ ਮੂਹਰੇ ਬਥੇਰਾ ਕਰਦੀ ਹੈ।
ਨਹੀਂ ਐਂ ਤਾਂ ਹੈ ਮਾਤਾ, ਕੰਮ ਕੁੰਮ ਨੂੰ ਤਾਂ ਨਹੀਂ ਦਵਾਲ, ਕੰਮ ਤਾਂ ਕਰਦੀ ਆ ਵਾਧੂ।
ਉਹਦੇ ਪਿਓ ਨੇ ਪੁੱਤ ਇੱਕੋ ਹੀ ਗੱਲ ਕਹੀ ਸੀ ਵੀ ਪੁੱਤ ਕਦੇ ਚੁੰਨੀ ਚਾ ਕੇ ਇੱਥੇ ਨਾ ਆਈ।
ਨਹੀਂ ਨਹੀਂ, ਐਂ ਤਾਂ ਹੈ ਮਾਤਾ।
ਹਾਂ, ਉਹ ਇਹ ਗੱਲ ਉਹਨੇ ਲੜ ਬੰਨ ਰੱਖੀ।
ਨਾ ਇਹ ਜੀ ਤਾਂ ਕੋਈ ਗੱਲ ਨਹੀਂ, ਐਂ ਤਾਂ ਮੈਨੂੰ ਪੁੱਛ ਕੇ ਕਰਦੀ ਹੈ ਜਿਹੜੀ ਗੱਲ ਵੀ ਕਰਦੀ ਹੈ। ਹੂੰ ਹੂੰ।
ਹਾਂ, ਇਹ ਤਾਂ ਹੈਗਾ ਪੁੱਤ।
ਤੇ ਮਾਤਾ ਊਂ ਫਿਰ ਦਵਾਈ ਦਵਾਈ ਤੁਸੀਂ ਲਈ ਜਾਂਦੇ ਹੋ? ਗੋਡੇ ਜੇ ਕਹਿੰਦੇ ਸੀ ਦੁਖਦੇ ਆ।
ਗੋਡੇ ਦਾ ਪੁੱਤ ਹੁਣ ਮੇਰੇ ਠੀਕ ਹੈ, ਮੈਨੂੰ ਤਾਂ ਖੰਘ ਵਾਲੀ ਹੁੰਦੀ ਹੈ, ਬਸ ਖੰਘ ਹੀ ਨੀ ਲੋਟ ਆਉਂਦੀ। ਦਵਾਈ ਲਈ ਜਾਂਦੀ ਹਾਂ, ਹੁਣ ਵੀ ਟੀਕਾ ਲਵਾ ਕੇ ਹਟੀ ਹਾਂ।
ਅੱਛਾ।
ਹਾਂ।
ਦਵਾਈ ਦਵਾਈ ਕੋਈ ਚੰਗੇ ਡਾਕਟਰ ਨੂੰ ਦਿਖਾ ਲਓ, ਤੁਹਾਨੂੰ ਪਤਾ ਅੱਜ ਕੱਲ੍ਹ ਬਿਮਾਰੀਆਂ ਬਾਹਲੀਆਂ ਬਣ ਜਾਂਦੀਆਂ।
ਮੈਂ ਦਵਾਈ ਤਾਂ ਪੁੱਤ ਵਧੀਆ ਦਵਾਈ ਹੈਗੀ ਯਾਰ, ਵੀ ਮੇਰਾ ਖੂਨ ਗਾੜਾ ਆ ਗਿਆ ਬੜਾ।
ਅੱਛਾ।
ਖੂਨ ਗਾੜੇ ਕਰਕੇ ਬਸ ਜ਼ਿਆਦਾ ਘਬਰਾਹਟ ਹੁੰਦਾ ਹੈ।
ਅੱਛਾ।
ਤੇ ਉਹਦੇ ਕਰਕੇ ਮੈਂ ਬਸ ਮੂੰਹ ਨੂੰ ਸੋਜਾ ਆ ਜਾਂਦਾ ਹੈ, ਬਸ ਐਂ ਹੋ ਜਾਂਦੀ ਆ।
ਖੂਨ ਖਾਨ ਕੇਰਾਂ ਕਢਾ ਕੇ ਦੇਖ ਲਓ ਮਾਤਾ।
ਨਾ ਪੁੱਤ, ਐਂ ਨਹੀਂ ਹੁੰਦਾ, ਉਹ ਸਰਕਲ ਨਹੀਂ ਹੁੰਦਾ, ਖੂਨ ਗਾੜਾ ਹੋ ਜਾਂਦਾ ਹੈ।
ਅੱਛਾ ਅੱਛਾ।
ਹਾਂ, ਉਹ ਵੀ ਦਵਾਈਆਂ ਬੂਟੀਆਂ ਨਾਲ ਹੀ ਫਿਰ ਪਤਲਾ ਹੁੰਦਾ ਖੂਨ।
ਅੱਛਾ।
ਤਾਂ ਹੀ ਫਿਰ ਮੇਰਾ ਮੂੰਹ ਸੋਜਾ ਆ ਜਾਂਦਾ ਗਾ।
ਹਾਂ ਨਹੀਂ, ਜੇ ਮੈਨੂੰ ਦੱਸ ਦਿਓ, ਕੋਈ ਨਹੀਂ, ਕਈ ਵਾਰੀ ਬਿੰਦਰ ਵਰਗੇ ਕੋਲ ਨਹੀਂ ਟਾਈਮ ਹੁੰਦਾ ਤਾਂ ਮੈਂ ਦਿਖਾ ਲਿਆਉਂ, ਕਿਸੇ ਡਾਕਟਰ ਦੇ ਚੰਗੇ ਦੇ ਦਿਖਾ ਲਿਆਉਂਗਾ।
ਨਾ ਕੋਈ ਪੁੱਤ, ਤਾਂ ਮੈਨੂੰ ਬਿੰਦਰ ਵੀ ਉਹਦੀ ਲੈ ਜਾਂਦਾ ਹੈਗਾ।
ਹੂੰ ਹੂੰ।
ਤੇ ਚੱਲ ਤੂੰ ਕਿਹੜਾ ਮੈਨੂੰ ਪਿਆਰਾ, ਤੂੰ ਵੀ ਮੈਨੂੰ ਉਹੀ ਬਿੰਦਰ ਵਰਗਾ ਹੀ ਆ।
ਹਾਂ ਹਾਂ।
ਤੇ ਕੋਈ ਨੀ, ਮੈਨੂੰ ਤੂੰ ਲਈ ਜੀ।
ਹਾਂ, ਕਿਸੇ ਚੰਗੇ ਡਾਕਟਰ ਨੂੰ ਦਿਖਾ ਕੇ, ਨਹੀਂ ਇਹ ਰੋਗ ਜੇ ਅੱਜ ਕੱਲ੍ਹ ਵੱਧਦੇ ਵੱਧਦੇ ਪਤਾ ਹੀ ਨਹੀਂ ਕੀ ਬਿਮਾਰੀਆਂ ਬਣ ਜਾਣ।
ਹਾਂ, ਕੋਈ ਪਤਾ ਨਹੀਂ ਪੁੱਤ, ਡਰ ਲੱਗਦਾ ਹੈ ਬਿੰਦਰ ਕੀ ਬਣ ਜੇ।
ਹਾਂ।
ਬਿਮਾਰੀ ਤੋਂ ਵੀ ਡਰ ਲੱਗਦਾ ਹੈਗਾ।
ਅੱਜ ਕੱਲ੍ਹ ਬਿਮਾਰੀਆਂ ਦੇ ਤਾਂ ਇਹੋ ਜਿਹੇ ਨਾਂ ਜਿਹੜੇ ਆਪਾਂ ਸੁਣੇ ਹੀ ਨਹੀਂ, ਉਹ ਤਾਂ ਡਾਕਟਰ ਤੋਂ ਪਤਾ ਲੱਗਦਾ ਨਵੀਂ ਬਿਮਾਰੀ ਕੋਈ।
ਹਾਂ, ਐਂ ਤਾਂ ਮੈਂ ਵੀਰਪਾਲ ਨੂੰ ਕਹਿੰਦੀ ਵੀ ਚੱਲ ਦੋ ਚਾਰ ਦਿਨ ਮੇਰੇ ਕੋਲ ਲਾ ਜਾਂਦੀ, ਮੇਰਾ ਮਨ ਜਾ ਹੋਰ ਹੋਇਆ ਰਹਿੰਦਾ ਸਾਹ ਨਾਲ ਬਿਮਾਰ ਕਰਕੇ।
ਇਹ ਗੱਲ ਤਾਂ ਫਿਰ ਤੂੰ ਮਾਤਾ ਦੱਸਦੀ ਨੀ ਨਾ ਵੀ ਬਿਮਾਰ ਆ ਮੈਂ, ਤੂੰ ਤਾਂ ਸ਼ੋਅ ਹੀ ਨਹੀਂ ਕਰਦੀ ਉਹਦੇ ਮੂਹਰੇ ਨਾ ਮੈਨੂੰ ਵੀ ਹੁਣ ਪਤਾ ਲੱਗਿਆ ਵੀ ਤੂੰ ਬਿਮਾਰ ਆ। ਸਾਨੂੰ ਤਾਂ ਐਂ ਵੀ ਇਕੱਲੇ ਗੋਡੇ ਦੁਖਦੇ ਆ।
ਉਹ ਤਾਂ ਮੈਂ ਇਹ ਗੱਲ ਕਰਦੀ ਵੀ ਚੱਲ ਵਿਚਾਰਾ ਉਹ ਤਾਂ ਵੀ ਮੌਜ ਮਾਰਦੀ ਹੈ, ਵੀ ਮੈਂ ਸੁਣ ਕੇ ਪੁੱਤ ਦੀ ਨੂੰ ਔਖਾ ਹੋ ਜਾਣਾ ਨਾ, ਸੋਚ ਕਰੂਗੀ। ਮੈਂ ਤਾਂ ਇਹ ਨਹੀਂ ਗੱਲ ਕਰੀ ਸੀ।
ਉਹ ਸੋਚ ਤਾਂ ਸੋਚ ਫਿਰ ਮਾਤਾ, ਐਂ ਦਵਾਈ ਦੱਲਾ ਟਾਈਮ ਨਾਲ ਦਵਾਇਆ ਜਾਂਦਾ ਉਹ। ਹੁਣ ਜੇ ਤੂੰ ਦੱਸੇਂਗੀ ਨਾ ਤਾਂ ਦਵਾਈ ਕਾਹਦੀ ਦਵਾਵਾਂਗੇ?
ਨਾ ਦਵਾਈ ਦਾ ਪੁੱਤ, ਮੈਂ ਦਵਾਈ ਤਾਂ ਜਾਂਦੇ ਨੇ ਵਧੀਆ ਦਵਾਉਂਦੇ ਦਵਾਈ ਤਾਂ, ਵੀ ਚੱਲ ਆਏ ਆ ਫੇਰ ਵੀ ਪੁੱਤ ਦੀ ਦਾ ਫਰਕ ਹੁੰਦਾ ਨਾ, ਜੇ ਕੁੜੀ ਆ ਜੇ ਉਹਦਾ ਫਿਰ ਮਾਂ ਮੋਟਾ ਮਾਂ ਪਿਓ ਮਾਵਾਂ ਦੀਆਂ ਗੱਲਾਂ ਬਾਤਾਂ ਕਰਕੇ ਬੰਦਾ ਮਨ ਹੋਰ ਹੋ ਜਾਂਦਾ।
ਉਹ ਤਾਂ ਗੱਲ ਠੀਕ ਹੈ, ਪਰ ਐਂ ਆ ਮਾਤਾ, ਲੁਕੋ ਕੇ ਨਹੀਂ ਰੱਖੀ ਦੀ ਹੁੰਦੀ ਗੱਲ, ਫਿਰ ਕੱਲ ਨੂੰ ਫਿਰ ਬਾਅਦ ਚ ਕੋਈ ਫਿਰ ਬਾਅਦ ਚ ਵੀ ਇਹ ਅਗਲਾ ਕਹਿੰਦਾ ਹੀ ਆ ਵੀ ਇਹ ਸਾਨੂੰ ਦੱਸਿਆ ਹੀ ਨਹੀਂ ਵੀ ਐਂ ਇੰਨੀ ਬਿਮਾਰ ਸੀ ਜਾਂ ਐਂ ਸੀ।
ਹਾਂ।
ਅਸੀਂ ਖਬਨੀ ਐਂ ਬਿੰਦਰ ਵਰਗਿਆਂ ਨੂੰ ਮਾੜੇ ਆਖੀ ਜਾਵਾਂਗੇ, ਤੁਸੀਂ ਸਾਨੂੰ ਹੀ ਨਹੀਂ ਦੱਸਿਆ।
ਬਹੂ ਇਹ ਭੁੱਲ ਭੱਲ ਗਿਆ, ਉਹ ਤੋਂ ਗੁਰਵਿੰਦਰ ਲੈ ਕੇ ਗਿਆ ਦੋ ਤਿੰਨ ਵਾਰਾਂ ਮੇਰੇ ਨਾਲ, ਤੇ ਕਈ ਵਾਰੀ ਨਹੀਂ ਵੀ ਚੇਤੇ ਆਉਂਦੀ ਗੱਲ, ਭੁੱਲ ਜਾਂਦਾ, ਚੱਲ ਗੋਡੇ ਗੋਡੇ ਦੁਖਦੇ ਨੇ, ਬਾਕੀ ਉਹਨੂੰ ਐਂ ਪਤਾ ਹੀ ਹੋਊਗਾ, ਫੋਨਾਂ ਤੇ ਤਾਂ ਸਾਰਾ ਗੱਲਾਂ ਕਰਦੀਆਂ ਨੇ।
ਉਹ ਫੋਨਾਂ ਤੇ ਤਾਂ ਕਰੀ ਜਾਂਦੇ ਆ ਮਾਤਾ, ਪਰ ਐਂ ਸਾਨੂੰ ਤਾਂ ਇਕੱਲੇ ਗੋਡਿਆਂ ਦਾ ਪਤਾ ਹੈਗਾ। ਆਹ ਤਾਂ ਤੂੰ ਅੱਜ ਦੱਸਿਆ ਗਾ ਨਾ ਵੀਰਪਾਲ ਨੂੰ ਪਤਾ।
ਚੰਗਾ ਪੁੱਤ, ਮੈਂ ਚਾਹ ਬਣਾਵਾਂ?
ਨਾ ਨਾ, ਚਾਹ ਤਾਂ ਪੀ ਲਈ ਬਸ ਮਾਤਾ।
ਮੈਂ ਤਾਂ ਕੱਲੀ ਤੋਂ ਕੰਮ ਵੀ ਕਰਨਾ ਪੈ ਗਿਆ ਮੈਨੂੰ ਤਾਂ ਮਗਰੋਂ, ਕੀ ਕਰਾਂ, ਕੰਮ ਦਾ ਵੀ ਔਖਾ ਹੋਇਆ ਪਿਆ। ਚੱਲ ਕੰਮ ਤਾਂ ਕਰ ਲੈਂਦੀ, ਇੰਨਾ ਕੁ ਤਾਂ ਹੋਤੀ ਸੁੱਖ ਤੀ ਮੈਨੂੰ। ਹੁਣ ਤਾਂ ਔਖਾ ਹੋਇਆ ਪਿਆ ਇਹਨੂੰ ਦੇਖਣਾ ਹੈ ਜਰਨਾ। ਚੁੱਪ ਕਰਕੇ ਭੱਜ ਗਈ। ਚੱਲ ਮੈਂ ਦੇਖਦੀ ਹਾਂ ਹੁਣ ਕੋਈ ਹੋਰ ਜੁਗਾੜ ਲਾਵਾਂ, ਹੁਣ ਕੋਈ ਆਈ ਨਹੀਂ ਲੋਟ ਆਉਂਦੀ ਗੱਲ। ਬਸ ਮਾੜਾ ਜਿਹਾ ਕਰਕੇ ਮੈਂ ਦੇਖਦੀ ਹਾਂ, ਹੁਣ ਤਾਂ ਉਹਨਾਂ ਦਾ ਆਉਣ ਦਾ ਟਾਈਮ ਹੋਊਗਾ, ਕੁਛ ਨਾ ਕੁਛ ਕਰਨਾ ਪਊਗਾ। ਲਾ ਕੋਈ ਐ ਨੀ ਉਹ ਲੋਟ ਆਉਂਦੀ, ਨਾ ਮੁੰਡਾ ਮੰਨਦਾ ਕੋਈ ਗੱਲ। ਹੁਣ ਤਾਂ ਕੁੜੀ ਵੀ ਤਰਸਾ ਕੇ ਭੇਜਤੀ ਮੇਰੀ।
ਕੁੜੀ ਵੀ ਲੱਗ ਰੁੱਸ ਕੇ। ਚੱਲ ਦੇਖਦੀ ਆਂ ਹੁਣ ਕਿਹੜਾ ਬਣਦਾ ਮੈਥੋਂ, ਇੰਨਾ ਔਖੀ ਹੋਈ ਪਈ ਆਂ। ਚੱਲ ਦੇਖਦੀ ਆਂ ਜਾ ਕੇ ਹੁਣ ਕੋਈ ਹੋਰ ਸਕੀਮ ਬਣਾਉਣੀ ਆ ਮੈਂ, ਫੇਰ ਕੋਈ ਗੱਲ ਲੋਟ ਆਊਗੀ। ਜਾਂਦੀ ਆਂ, ਚੱਲ ਦੇਖਦੀ ਆਂ ਹੁਣ ਜਾ ਕੇ। ਆ ਤਾਂ ਹੋ ਗਿਆ ਇੱਧਰ ਤਾਂ ਮਾੜਾ ਮੋਟਾ, ਇੰਨਾ ਨਹੀਂ ਹੁੰਦਾ ਕੁਛ। ਲੈ ਅਮਰਜੀਤ ਤੇ ਹੁਣ ਲਾ ਕੋਈ ਸਕੀਮ ਜਿਹੜਾ ਇੱਕ ਤੀਰ ਦੋ ਨਿਸ਼ਾਨੇ ਹੋ ਜਾਣ। ਦੇਖ ਕੋਈ ਨਾਲੇ ਕਿਤੇ ਮਰ ਵੀ ਨਾ ਜਾਵਾਂ, ਇਹੋ ਜਿਹਾ ਕੰਮ ਵੀ ਨਾ ਹੋਵੇ। ਨਾਲੇ ਹੁਣ ਉਹਨਾਂ ਦਾ ਆਉਣ ਦਾ ਟਾਈਮ ਹੋਊਗਾ, ਹੁਣ ਮੈਂ ਦੇਖਾਂ ਕੋਈ ਸਕੀਮ ਲਾਵਾਂ ਮੈਂ। ਇਹ ਐ ਨਹੀਂ ਲੋਟ ਆਉਂਦੇ, ਨਾਲੇ ਤਾਂ ਫਿਰ ਕੁੜੀ ਭੱਜੀ ਆਊਗੀ, ਨਾਲੇ ਫਿਰ ਮੁੰਡਾ ਮੰਨੂਗਾ। ਨਹੀਂ ਨੀ ਇਹਨਾਂ ਨੇ ਮੇਰੀ ਕੋਈ ਗੱਲ ਸੁਣਨੀ ਕਿਸੇ ਨੇ। ਨਾ ਨਾ, ਮੈਂ ਹੁਣ ਲਾਵਾਂ ਜੁਗਾੜ ਕੋਈ, ਦੇਖਾਂ ਮੈਂ ਇਹ ਪੱਖੇ ਨਾਲ ਹੀ ਕਰਕੇ ਦੇਖਾਂ, ਕਿਤੇ ਉਹ ਮਰ ਵੀ ਨਾ ਜਾਵਾਂ, ਕਿਤੇ ਨਾ ਕੋਈ ਮੌਕੇ ਤੇ ਆਵੇ ਫੇਰ ਹੋਰ ਪੰਗਾ ਪੈ ਜੇ ਹੈਂ। ਫਿਰ ਹੋਰ ਤਾਂ ਮੇਰੇ ਕੋਲੇ ਕੋਈ ਸਕੀਮ ਹੀ ਨਹੀਂ ਹੈਗੀ ਹੁਣ, ਨਾ ਕੋਈ ਸਪਰੇਅ ਹੈ ਵੀ ਜਿਹੜਾ ਮੈਂ ਸਪਰੇਅ ਪੀ ਸਕਦੀ ਹਾਂ। ਨਹੀਂ, ਆ ਪੱਖੇ ਵਾਲੀ ਜੁਗਾੜ ਠੀਕ ਹੈ, ਹੌਲੀ ਦਿਨ ਇਹਦੇ ਤੇ ਪਾ ਕੇ ਦੇਖਦੀ ਹਾਂ। ਇੰਨੇ ਚੱਲ ਜੇ ਕੋਈ ਆ ਗਿਆ ਤਾਂ ਬਚਾ ਲੂਗਾ, ਨਹੀਂ ਫਿਰ ਦੇਖੀ ਜਾਊ ਕੀ ਬਣੂਗਾ ਨਾ। ਜੇ ਹੁਣ ਇੰਨਾ ਕੁ ਮੈਂ ਨਾ ਕੀਤਾ ਫਿਰ ਤਾਂ ਕੋਈ ਕੰਮ ਹੋਣਾ ਨਹੀਂ ਪੂਰਾ, ਫਿਰ ਤਾਂ ਅੱਧ ਵਿਚਾਲੇ ਗੱਲ ਰਹਿ ਜੂਗੀ, ਨਾ ਮੈਨੂੰ ਪੋਤਾ ਮਿਲੇ, ਉਹ ਕੁੜੀ ਕੁੜੀ ਕਰਦੇ ਰਹਿ ਜਾਣਗੇ। ਚੱਲ ਮੈਂ ਹੁਣ ਦੇਖਾਂ, ਬਾਹਰ ਹੀ ਡਾਵਾਂ ਪਹਿਲਾਂ ਤਾਂ, ਫੇਰ ਕਰਦੀ ਆ। ਚੱਲ ਕੋਈ ਨਾ, ਹੁਣ ਮੈਨੂੰ ਮੈਂ ਕਿਹੜਾ ਸੱਚੀ ਮਰਨ ਲੱਗੀ ਆ, ਮੈਂ ਤਾਂ ਮਾੜਾ ਜਿਹਾ ਡਰਾਮਾ ਕਰਨਾ। ਨਾਲੇ ਤਾਂ ਕੁੜੀ ਰਹਿ ਜੂਗੀ, ਕੁੜੀ ਭੱਜ ਆਊਗੀ ਉਹਦੀ ਦੇਖ ਕੇ, ਨਾਲੇ ਮੁੰਡੇ ਦਾ ਦਿਲ ਪਿਘਲ ਜੂਗਾ। ਨਾ ਇੰਨੇ ਇੰਨੇ ਕੁ ਡਰਾਮੇ ਨਾਲ ਕੁਛ ਨਹੀਂ ਹੁੰਦਾ, ਸਾਰੀ ਕੰਮ ਲੋਟ ਆ ਜਾਊਗਾ, ਨਾਲੇ ਤਾਂ ਕੁੜੀ ਵਰਤਦੀ ਰਹਿ ਜੂਗੀ। ਆ ਜਾਣਗੇ ਆਪੀ ਭੱਜੇ ਆਉਣਗੇ, ਸਾਰਾ ਟੱਬਰ ਭੱਜਿਆ ਆਊਗਾ ਜਦੋਂ ਕੋਈ ਮਾੜਾ ਜਿਹਾ ਹੋ ਗਿਆ ਇਹਨਾਂ ਨੂੰ।
ਉਹ ਭੂਆ ਬਾਹਰ ਹੀ ਨਹੀਂ ਖੋਲਦੀ ਯਾਰ, ਕੀ ਗੱਲ ਆ? ਭੂਆ ਉੱਧਰ ਵੀ ਜਾ ਕੇ ਦੇਖਦਾ ਜੰਗਲੇ ਵੀ, ਇੱਧਰੋਂ ਤਾਂ ਬਾਹਰ ਹੀ ਨਹੀਂ ਖੋਲ ਰਹੀ ਭੂਆ, ਪਤਾ ਨਹੀਂ ਕੀ ਕਰੀ ਜਾਂਦੀ ਹੈ। ਦੇਖਾਂ।
ਮੇਰੀ ਤਾਂ ਇੱਥੇ ਕੋਈ ਸੁਣਦਾ ਨਹੀਂ, ਕੋਈ ਨਾ ਉਹਨਾਂ ਨੂੰ ਕਰ ਲੈਣ ਦੇ ਜਿਵੇਂ ਕਰਦੇ ਨੇ, ਹੋਰ ਕੀ ਕਰਾਂ? ਜੇ ਇਹ ਨਹੀਂ ਕਰੂੰਗੀ ਮੈਂ ਤਾਂ ਕੋਈ ਗੱਲ ਲੋਟ ਹੀ ਨਹੀਂ ਆਉਣੀ। ਨਾ ਨਾ, ਮੈਨੂੰ ਮਰਨ ਦੇ, ਮੈਂ ਦੇਖਦੀ ਆਂ ਇਹਨੂੰ ਕਰਦੀ ਆਂ ਹੌਲੀ ਹੁਣੇ ਆਈ। ਨਾ ਨਾ, ਇਹ ਤਾਂ ਆਪੇ ਲੋਟ ਆਉਣਗੇ ਫਿਰ, ਨਾਲੇ ਕੁੜੀ ਹੱਥ ਬੰਨੂ ਮੇਰੇ ਆ ਕੇ, ਆਪੇ ਖਹਿੜਾ ਚੱਟਣਗੇ।
ਉਹ ਭੂਆ, ਭੂਆ, ਇਹ ਕੀ ਕਰੀ ਜਾਂਦੀ ਆ ਭੂਆ?
ਮੈਂ ਕੌਣ ਹੈ ਤੂੰ? ਬਸ ਮੇਰੇ ਤਾਂ ਕੋਈ ਚੱਲਦੀ ਨਹੀਂ ਘਰ ਦੇ ਵਿੱਚ, ਹੋਰ ਮੈਂ ਕੀ ਕਰਾਂ? ਮੈਂ ਤਾਂ ਮਰਨ ਲੱਗੀ ਆਂ।
ਉਹ ਭੂਆ, ਤੂੰ ਦਰਵਾਜ਼ਾ,
ਕਿਆ ਕਦੇ ਤੁਸੀਂ ਪਹਿਲਾਂ ਤਾਂ ਕੋਈ ਆਉਂਦੇ ਨਹੀਂ, ਮੇਰੀ ਕੋਈ ਗੱਲ ਨਹੀਂ ਮੰਨਦੇ ਸੁਣਦੇ, ਹੋਰ ਕੀ ਕਰਾਂ?
ਭੂਆ ਮੇਰੇ, ਤੂੰ ਦਰਵਾਜ਼ਾ ਖੋਲ ਭੂਆ, ਜਲਦੀ ਕਰ ਦਰਵਾਜ਼ਾ।
ਮੈਂ ਨਹੀਂ ਦਰਵਾਜ਼ਾ ਖੋਲਦੀ, ਮੈਨੂੰ ਮਰ ਜਾਣ ਦੇ ਅੱਜ ਤੁਸੀਂ।
ਉਹ ਮੇਰੀ ਮੰਨ ਭੂਆ, ਮੈਂ ਹੱਥ ਬੰਨ੍ਹਦਾ ਤੇਰੇ ਮੂਹਰੇ, ਦਰਵਾਜ਼ਾ ਖੋਲ
ਇਹ ਘਰ ਦੇ ਵਿੱਚ ਮੇਰੀ ਭੋਰਾ ਨਹੀਂ ਚੱਲਦੀ। ਪਹਿਲਾਂ ਕਿੱਥੇ ਗਿਆ ਸੀ ਤੂੰ? ਪਹਿਲਾਂ ਕਦੇ ਹੱਥ ਬੰਨੇ ਨੇ ਆ ਕੇ? ਪਹਿਲਾਂ ਮੇਰੀ ਸੁਣੀ ਆ ਕਦੇ? ਮੈਂ ਕਿਤੇ ਕਰਦੀ ਆ।
ਉਹ ਭੂਆ, ਮੈਨੂੰ ਪਤਾ ਨਹੀਂ ਸੀ ਭੂਆ, ਹੁਣ ਮੈਨੂੰ ਪਤਾ।
ਹੁਣ ਤਾਂ ਕੁੜੀ ਵੀ ਰੁੱਸ ਕੇ ਬਾਗੀ ਬਹਿ ਜਾਣੇ ਆ, ਹੁਣ ਆਇਆ ਤੂੰ ਮੁੜ ਕੇ।
ਤੂੰ ਦਰਵਾਜ਼ਾ ਖੋਲ ਭੂਆ, ਮੈਂ ਅੰਦਰ ਆ ਕੇ ਤੇਰੇ ਨਾਲ ਗੱਲ ਕਰਦਾ, ਜਲਦੀ ਕਰ।
ਤੈਂ ਮੇਰੇ ਨਾਲ ਕੀ ਪਹਿਲਾਂ ਮੈਨੂੰ ਸਹੁੰ ਖਾ ਵੀ ਮੈਂ ਹਾਂ ਤੇਰੀ ਗੱਲ ਮੰਨੂਗਾ, ਰਿਸ਼ਤਾ ਕਰਾਵੇਂਗਾ ਮੁੰਡੇ ਨੂੰ?
ਹਾਂ ਭੂਆ, ਤੇਰੀ ਸੌ ਮੈਨੂੰ, ਤੂੰ ਆਹ ਗਲਤ ਗੱਲ ਮਨਾ ਕਰ ਭੂਆ, ਮੈਂ ਆ ਗਿਆ ਤੇਰੇ ਨਾਲ, ਅੰਦਰ ਆ ਗਿਆ, ਮੁੰਡੇ ਨੂੰ ਰਿਸ਼ਤਾ ਕਰਾਉਂਗਾ।
ਨਾ ਨਾ, ਮੈਂ ਤਾਂ ਨਹੀਂ ਮਰਨ ਲੱਗੀ, ਹੁਣ ਤੂੰ ਮੇਰਾ ਖਹਿੜਾ ਛੱਡ ਤੂੰ।
ਆ ਗਿਆ, ਆ ਗਿਆ ਭੂਆ, ਤੂੰ ਦਰਵਾਜ਼ਾ ਖੋਲ ਉਧਰ ਦੀ, ਖੋਲ ਭੂਆ ਬਣ ਕੇ ਦਰਵਾਜ਼ਾ ਖੋਲ, ਜਲਦੀ ਕਰ, ਮੈਂ ਆ ਗਿਆ।
ਖੋਲ ਦਿਆਂ ਦਰਵਾਜ਼ਾ, ਆ ਜਾ ਇੱਧਰ ਦੀ। ਚੱਲ ਸ਼ੁਕਰ ਹੈ ਆ ਗਿਆ ਮੌਕੇ ਤੇ ਬਹਿ ਜਾਣਾ, ਆ ਗਿਆ, ਸ਼ੁਕਰ ਹੈ। ਚੱਲ ਕੋਈ ਤਾਂ ਗੱਲ ਬਣੀ।
ਆ ਗਿਆ ਹੁਣ, ਕਰਾਊਗਾ ਰਿਸ਼ਤਾ ਆ ਕੇ, ਕੋਈ ਗੱਲ ਆਪੇ ਬਣੂਗੀ। ਆ ਜਾ, ਬਹਿ ਜਾਣੇ, ਆ ਜਾ। ਉਹਦੇ ਦਾ ਕਿੱਥੇ ਗਿਆ ਤੀ? ਆ ਜਾਂਦਾ।
ਓਹੋ ਹੋ ਭੂਆ, ਕੀ ਹੋ ਗਿਆ? ਤੂੰ ਉਰੇ ਬੈਠ, ਇੱਥੇ ਬੈਠ ਕੇ ਗੱਲ ਦੱਸ ਮੈਨੂੰ, ਆਹ ਕੀ ਕਰੀ ਜਾਂਦੀ ਸੀ ਨਾਲੇ ਤੂੰ?
ਨਾ ਨਾ, ਬਸ ਮੈਂ ਤਾਂ ਮਰਨ ਲੱਗੀ ਤੇ ਹੁਣ ਮੈਂ ਮਰ ਜਾਂ ਤੇ ਚੰਗੀ ਗੱਲ ਤੀ।
ਆਹੋ, ਨਾ ਨਾ ਭੂਆ, ਇਹ ਜਿਹਾ ਚਲੇ ਤਾਂ ਫੇਰ ਲਾਉਣਾ। ਭੂਆ, ਤੂੰ ਬੈਠ ਇੱਥੇ ਆ ਜਰਾ, ਮੈਨੂੰ ਦੱਸ ਕੀ ਗੱਲਬਾਤ ਆ।
ਮੇਰੀ ਕਿਹੜਾ ਕੋਈ ਗੱਲ ਸੁਣਦਾ ਹੈ? ਕੋਈ ਨੀ ਮੇਰੀ ਗੱਲ ਤਾਂ ਸੁਣਦਾ।
ਉਹ ਭੂਆ, ਤੂੰ ਮੈਨੂੰ ਸਹੀ ਸਹੀ ਗੱਲ ਦੱਸ, ਕੀ ਤਕਲੀਫ ਆ ਤੈਨੂੰ?
ਮੈਂ ਤਾਂ ਇਹ ਮੁੰਡੇ ਦਾ ਦੂਜਾ ਵਿਆਹ ਕਰਨਾ, ਮੈਨੂੰ ਤਾਂ ਪੋਤਾ ਚਾਹੀਦਾ ਹੈ। ਕੁੜੀ ਆਈ ਸੀ, ਕੁੜੀ ਨਾਲ ਰਾਏ ਕਰੀ ਸੀ, ਕੁੜੀ ਵੀ ਰੁੱਸ ਕੇ ਬਾਗੀ, ਕਹਿੰਦੀ ਤੂੰ ਨੀ ਹਟਦੀ ਇਹਦਾ ਦੁਬਾਰੇ ਕਰਨ ਨੂੰ।
ਕੋਈ ਨਹੀਂ ਭੂਆ, ਮੈਂ ਸਾਰਿਆਂ ਨੂੰ ਮਨਾ ਲੂੰਗਾ। ਤੂੰ ਆ ਗਲਤ ਕੰਮ ਕਰਕੇ ਆ ਮੌਤ ਨਾਲ ਮਰ ਕੇ ਤੈਨੂੰ ਫਿਰ ਕਿਹੜਾ ਕੁਛ ਪੋਤਾ ਮਿਲ ਜੂਗਾ? ਮਰਿਆਂ ਤੋਂ ਕੋਈ ਮਸਲੇ ਹੱਲ ਨਹੀਂ ਹੁੰਦੇ, ਬੰਦੇ ਬਹਿ ਕੇ ਸੁਲਝਾ ਲੈਂਦੇ ਹੁੰਦੇ ਆ। ਆਪਾਂ ਇਸ ਗੱਲ ਨੂੰ ਬਹਿ ਕੇ ਸੁਲਝਾ ਲਾਂਗੇ। ਮੈਂ ਗੱਲ ਕਰ ਲੈਣਾ, ਮੇਰੇ ਕੋਲੇ ਹੈਗਾ ਬੰਦਾ, ਵਿਚੋਲਾ ਵੀ ਹੈਗਾ ਮੇਰੇ ਕੋਲੇ, ਮੈਂ ਉਹ ਕੁੜੀ ਨਾਲ ਵੀ ਗੱਲ ਕਰ ਲੈਨੇ ਆਪਾਂ। ਕੋਈ ਗੱਲ ਨਹੀਂ, ਘਬਰਾਣਾ ਤੂੰ, ਤੇ ਉਹਨੂੰ ਵੀ ਮੈਂ ਮਨਾ ਲੂੰਗਾ, ਵੀਰਪਾਲ ਨੂੰ ਵੀ ਮਨਾ ਲੂੰਗਾ ਦੂਜੇ ਵਿਆਹ ਵਾਸਤੇ, ਤੇ ਤੂੰ ਘਬਰਾਣਾ, ਇਹੋ ਜਿਹਾ ਕੰਮ ਨਹੀਂ ਕਰਾਂ ਵਾਸਤੇ ਗਲਤੀ ਕਰੀਦੀ ਹੁੰਦੀ।
ਕੁੜੀ ਵੀ ਸੁੱਟ ਗਈ, ਕੁੜੀ ਵੀ ਹਟ ਗਈ, ਕਹਿੰਦੀ ਮੈਂ ਨੀ ਤੇਰੇ ਨਾਲ ਕਰਦੀ, ਨਾ ਕਹਿੰਦੀ ਫੋਨ ਤੇ ਗੱਲ ਕਰਾਂ, ਨਾ ਮੈਂ ਤੇਰੇ ਨਾਲ ਵਰਤਾਂ ਹੁਣ।
ਉਹ ਲੈ ਭੂਆ, ਮੈਂ ਨਾ ਇੱਕ ਮੁੰਡਾ ਆਪਣੇ ਕੋਲੇ ਵਿਚੋਲਾ ਹੈਗਾ ਪ੍ਰਿਤਪਾਲ, ਮੈਂ ਉਹਦੇ ਨਾਲ ਹੁਣੀ ਗੱਲ ਕਰਦਾ, ਤੇ ਤੂੰ ਘਬਰਾ ਨਾ, ਜਮੀ ਨਾ ਘਬਰਾ ਕਿਸੇ ਨਾ।
ਬਸ ਤੂੰ ਜਿਵੇਂ ਮਰਜ਼ੀ ਗੱਲ ਕਰ।
ਭੂਆ, ਫੋਨ ਤਾਂ ਲਾਉਣਾ ਮੈਂ ਇੱਕ ਮਿੰਟ ਬਾਅਦ ਚ। ਨਾ ਤਾਂ ਮੈਨੂੰ ਸਿਕੰਦਰ ਦਿੰਦਾ ਘਰੇ ਤੇ ਨਾ ਮੈਨੂੰ ਵੀਰਪਾਲ ਦਿੰਦੀ, ਕਿੱਧਰ ਗਏ ਵੇ? ਨਾ ਜਵਾਕ ਆ ਘਰੇ।
ਵੀ ਕੀ ਦੱਸਾਂ ਤੈਨੂੰ, ਕੁੜੀ ਆਈ ਸੀ, ਕੁੜੀ ਨੂੰ ਕੁੜੀ ਰਹਿ ਗਈ, ਆਪ ਬਾਗੀ ਉਧਰ ਲੈ ਕੇ ਉਹਨੂੰ ਮੁੰਡੇ ਨੂੰ ਨਾਲ, ਕਹਿੰਦੀ ਮੈਂ ਪੇਕੀ ਜਾ ਕੇ ਆਉਣਾ ਹੈ, ਉੱਥੇ ਬਾਗੀ।
ਅੱਛਾ ਅੱਛਾ ਅੱਛਾ, ਪੇਕੇ ਵਗ ਗਈ।
ਹਾਂ, ਜਦੋਂ ਮੈਂ ਮਾੜੀ ਜੀ ਮੁੰਡੇ ਦੀ ਗੱਲ ਕਰਦੀ ਆ, ਬਸ ਉਹਦੀ ਕੁੜੀ ਨੂੰ ਸਿਰ ਟੰਗ ਲੈਂਦੇ ਨੇ। ਹੁਣ 5 ਕਿੱਲੇ ਵਾਹਣ ਦੇ ਨੇ, ਕੁੜੀ ਨੂੰ ਤਾਂ ਨਹੀਂ ਮੈਂ ਦੇਣੇ, ਕੁੜੀ ਖਾਤਰ ਤਾਂ ਨਹੀਂ ਜ਼ਮੀਨ ਬਣਾਈ।
ਉਹ ਕੋਈ ਨੀ, ਕੋਈ ਨੀ ਭੂਆ, ਠੰਡੇ ਮਤਾ ਰੱਖ, ਸਾਰੀ ਪ੍ਰੋਬਲਮ ਸੋਲਵ ਕਰ ਲਾਂਗੇ ਆਪਾਂ, ਵੀਰਪਾਲ ਨੂੰ ਮਨਾ ਲਾਂਗੇ। ਤੇ ਮੈਂ ਪ੍ਰਿਤਪਾਲ ਨੂੰ ਫੋਨ ਕਰਦਾ, ਵਿਚੋਲਾ ਮੁੰਡਾ, ਉਹ ਕੰਮ ਹੀ ਇਹ ਕਰਦਾ।
ਗੁਰਦੁਆਰੇ ਜਾਂਦੀ ਆ, ਉੱਥੇ ਆਲਾ ਕਹਿੰਦਾ ਹਜੇ ਤੇਰੇ ਕੋਲ ਇਕੱਲੀ ਕੁੜੀ ਹੈ ਤੇ ਐਡੀ ਵੱਡੀ ਪੋਤੀ ਹੋ ਗਈ, ਕੋਈ ਜਵਾਕ ਹੋਰ, ਡਾਕਟਰਾਂ ਨੇ ਦੇਤਾ ਜਵਾਬ। ਹੁਣ ਇਹ ਤਾਂ ਕੋਈ ਗੱਲ ਮੇਰੀ ਸੁਣਦੇ ਨਾ, ਕੁੜੀ ਗੱਲ ਸੁਣਦੀ ਆ ਕੋਈ, ਉਹ ਰੁੱਸ ਕੇ ਉਹ ਭੱਜ ਗਈ।
ਉਹ ਭੂਆ, ਕਈ ਵਾਰੀ ਅੱਖੀਂ ਦੇਖਿਆ ਝੂਠਾ ਹੋ ਜਾਂਦਾ ਭੂਆ, ਕਈ ਵਾਰੀ ਡਾਕਟਰਾਂ ਦੀ ਕੋਈ ਮਾੜੀ ਮੋਟੀ ਗਲਤੀ ਵੀ ਹੋ ਜਾਂਦੀ ਹੈ। ਕੋਈ ਨਹੀਂ, ਆਪਾਂ ਸਾਰੀ ਪ੍ਰੋਬਲਮ ਸੋਲਵ ਕਰ ਲਾਂਗੇ। ਤੇ ਆਪਾਂ ਬਾਕੀ ਤੇਰੀ ਮੈਂ ਵਿਚੋਲੇ ਨਾਲ ਮੈਂ ਕਰਦਾ ਗੱਲ ਵਿਚੋਲੇ ਨਾਲ, ਤੇ ਆਪਾਂ ਮੁੰਡੇ ਨੂੰ ਦੁਬਾਰੇ ਵਿਆਹ ਲਾਂਗੇ।
ਨਾ ਬਸ ਆਪਦੀ ਜਿਵੇਂ ਮਰਜ਼ੀ ਗੱਲ ਕਰ, ਜਿਵੇਂ ਮਰਜ਼ੀ ਮਨਾ ਇਹਨਾਂ ਨੂੰ।
ਓਏ ਹੈਲੋ, ਹਾਂ ਪ੍ਰਿਤਪਾਲ, ਇੱਕ ਰਿਸ਼ਤਾ ਕਰਾਉਣਾ ਸੀ ਯਾਰ ਭੂਆ ਦੇ ਮੁੰਡੇ ਨੂੰ। ਹਾਂ ਹਾਂ ਹਾਂ, ਤੇ ਆਪਣੀ ਸਕੀ ਭੂਆ ਦਾ ਮੁੰਡਾ ਹੀ ਆ, ਤੇ ਜੇ ਕੋਈ ਛੱਡੀ ਛੁੱਡੀ ਆ ਤਾਂ ਉਹਦਾ ਵੀ ਚੱਲ ਜੂ, ਜੇ ਮੰਨ ਲਾ ਕੋਈ ਥੋੜੇ ਬਹੁਤੇ ਗਰੀਬ ਘਰੋਂ ਆ ਤਾਂ ਉਹਦਾ ਵੀ ਚੱਲ ਜੂ। ਹਾਂ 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 ਹਾਂ, ਚੱਲ ਜੂਗਾ, ਚੱਲ ਜੂਗਾ, ਪਰ ਬੱਚਾ ਨਾ ਹੋਵੇ ਕੋਈ ਨਾਲ ਯਾਰ। ਤੇ ਹਾਂ, ਤੇ ਬਾਈ ਬਣ ਕੇ ਨਾ, ਤੇ ਮੈਂ ਤੇਰੇ ਕੋਲ ਅੱਜ ਸ਼ਾਮੀ ਆਉਣਾ ਪਿੰਡ, ਆ ਕੇ ਤੇਰੇ ਨਾਲ ਕਰਦਾ ਗੱਲ, ਤੇ ਘਰੇ ਹੀ ਰਹੀਂ ਫਿਰ, ਮੈਂ ਤੇਰੇ ਕੋਲੇ 5 ਵਜੇ ਆ ਜਾਊਂਗਾ ਹੱਥ ਨੇ ਘਰੇ। ਠੀਕ ਆ ਬਾਈ, ਠੀਕ ਆ, ਓਕੇ।
ਲੈ ਭੂਆ, ਤੇਰੀ ਪ੍ਰੋਬਲਮ ਹੋ ਗਈ ਸੋਲਵ।
ਠੀਕ ਆ।
ਮੈਂ ਅੱਜ ਇੱਥੋਂ ਜਾਣ ਲੱਗਿਆ ਸਿੱਧਾ ਪਹਿਲਾਂ ਉਸੇ ਕੋਲੇ ਜਾਊਂਗਾ।
ਠੀਕ ਆ।
ਤੇ ਆਪਾਂ ਫਿਰ ਕਰਦੇ ਆਂ ਸਾਰੀ ਸਕੀਮ, ਤੇ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਕਰ ਲਾਂਗੇ। ਤੇ ਨਾਲੇ ਮੈਂ ਗੁੜੀਆ ਨਾਲ ਵੀਰਪਾਲ ਨਾਲ ਅੱਜ ਗੱਲ ਕਰੂੰਗਾ, ਉਹਨੂੰ ਵੀ ਮਿਲਦਾ ਮੈਂ।
ਠੀਕ ਆ, ਨਾ ਕਰ ਲਈ ਆਪੇ ਜਿਵੇਂ ਮਰਜ਼ੀ ਮਨਾ, ਬਸ ਤੇਰੇ ਇਖਤਿਆਰ।
ਹਾਂ ਭੂਆ, ਠੰਡੇ ਮੱਤੇ 'ਤੇ ਰਹਿ ਭੂਆ, ਕੋਈ ਗੱਲ ਨਹੀਂ।
ਚੱਲ ਮੈਂ ਤਾਂ ਠੰਡੇ ਮਤੇ ਚ ਆਂ, ਤੂੰ ਮੈਨੂੰ ਦੱਸ ਤੂੰ ਅੱਜ ਇੱਥੇ ਕੀ ਕਰਨ ਆਇਆ ਸੀ?
ਉਹ ਭੂਆ, ਮੈਂ ਤਾਂ ਟਰੈਕਟਰਾਂ ਦੀ ਮੰਡੀ ਤੇ ਆਇਆ ਸੀ, ਮੈਂ ਕਿਹਾ ਚੱਲ ਜਾਂਦੇ ਜਾਂਦੇ ਭੂਆ ਨੂੰ ਮਿਲ ਜੀਏ।
ਅੱਛਾ
ਮੈਨੂੰ ਕੀ ਪਤਾ ਸੀ ਭੂਆ ਗਾਹਾਂ ਆਹ ਪੰਗਾ ਕਰੀ ਖੜੀ ਐ। ਤੂੰ ਤਾਂ ਭੂਆ ਨਾਲ ਪਤਾ ਨਹੀਂ ਕੀ ਹੋਇਆ ਤੈਨੂੰ ਵੀ ਠੰਡੇ।
ਠੀਕ ਆ, ਚੰਗਾ ਮੈਂ ਚਾਹ ਦੀ ਘੁੱਟ ਕਰਕੇ ਲਿਆਉਣੀ ਆ, ਬਹਿ ਜਾ ਤੂੰ।
ਹਾਂ ਹਾਂ ਭੂਆ, ਲਿਆ ਚਾਹ ਬਣਾ ਕੇ ਘੁੱਟ ਪੀ ਕੇ।
ਠੀਕ, ਬਹਿ ਜਾ।
ਘਰੋਂ ਨਿਕਲਦੇ ਆ ਸਿਰ ਦਰਦੀਆਂ ਚੋਂ, ਇੱਥੇ ਸਿਰ ਦਰਦੀਆਂ। ਬੜਾ ਲੋਟ ਆਇਆ ਹੁਣ ਜੁਗਾੜ ਲੋਟ ਆਊ। ਸਿਕੰਦਰ ਨੂੰ ਕਰਾਵਾਂਗੇ ਆਪਾਂ ਰਿਸ਼ਤਾ ਤੇ ਭੂਆ ਤੋਂ ਮਾਂਜਾਂਗੇ ਲੱਖ ਰੁਪਈਆ। ਤੇ ਇਹਦੀਆਂ ਆਪਾਂ ਖਿੱਚ ਲਾ ਫੋਟੋਆਂ ਤੇ ਉਹਨਾਂ ਨੂੰ ਡਰਾਈ ਲੈਣਾ ਆਪਾਂ ਸਾਰਿਆਂ ਨੂੰ, ਹੈਂ ਵੀ ਫਾਹਾ ਲਈ ਜਾਂਦੀ ਸੀ ਭੂਆ ਤੇ ਮੇਰੇ ਸਾਲੇ ਉਹਨੇ ਸਾਰਿਆਂ ਨੂੰ ਫਸਾ ਦੂ ਤੇ ਨਹੀਂ ਮੰਨ ਜੋ ਰਿਸ਼ਤੇ ਲਈ। ਵਿੱਚੇ ਵੀਰਪਾਲ ਨੂੰ ਦਿਖਾ ਕੇ ਆਉਂ। ਓਕੇ, ਹੁਣ ਬਣ ਗਈ ਗੱਲ, ਹੁਣ ਮਾਂਜਾਂਗੇ 4 ਰੁਪਈਏ।
ਹੈ ਆ ਲੈ ਚਾਹ ਪੀ ਲੈ ਪੁੱਤ।
ਬਹਿ ਜਾ ਭੂਆ, ਚਾਹ ਤਾਂ ਪੀ ਲੈਨੇ ਆ। ਲੈ ਭੂਆ, ਰਿਸ਼ਤਾ ਤਾਂ ਕਰਾ ਦਿਆਂਗੇ ਆਪਾਂ ਸਿਕੰਦਰ ਨੂੰ, ਤੇ ਵਿਚੋਲੇ ਨਾਲ ਤੇਰੇ ਗਏ ਤੋਂ ਬਾਅਦ ਮੈਂ ਦੁਬਾਰੇ ਵੀ ਗੱਲ ਕਰ ਲਈ, ਤੇ ਪੈਸੇ ਲੱਗਣਗੇ ਭੂਆ, ਗੱਲ ਕਰ ਥੋੜੇ।
ਠੀਕ ਆ। ਠੀਕ ਆ, ਤੂੰ ਪੈਸਿਆਂ ਦਾ ਫਿਕਰ ਨਾ ਕਰ, ਪੈਸਿਆਂ ਦੀ ਟੈਨਸ਼ਨ ਨਾ ਕਰ, ਤੂੰ ਰਿਸ਼ਤਾ ਕਰਾ ਦੇ ਮੁੰਡੇ ਨੂੰ ਵਧੀਆ, ਬਹੂ ਲਿਆ ਦੇ ਵਧੀਆ ਸੋਹਣੀ, ਤੂੰ ਪੈਸੇ ਦੀ ਤਾਂ ਟੈਨਸ਼ਨ ਨਾ ਕਰ ਜਮਾਂ ਹੀ।
ਫਿਕਰ ਤਾਂ ਭੂਆ ਕੰਮ ਆਇਆ ਨਾ ਭੂਆ, ਟੈਨਸ਼ਨ ਆ ਕਿਤੇ ਬਾਅਦ ਚ ਤੂੰ ਕਹਦੇ ਪੈਸੇ ਜ਼ਿਆਦੇ ਆ, ਲੱਖ 1.25 ਲੱਖ ਰੁਪਈਆ ਲੈ ਜਾਂਦੇ ਤੈਨੂੰ ਪਤਾ ਵਿਚੋਲੇ।
ਨਾ ਨਾ ਨਹੀਂ, ਮੈਂ ਕਹਿੰਦਾ ਤੂੰ ਬੇਫਿਕਰ ਰਹਿ ਤੂੰ, ਤੈਨੂੰ 100 ਨੂੰ 1.25 ਲੱਖ ਦੇ ਦੂੰ, ਤੈਨੂੰ ਛਾਂਪ ਵੀ ਅੱਡ ਪਾ ਦੂੰ ਮੈਂ।
ਠੀਕ ਆ, ਉਹਦੇ ਨਾਲ ਮੈਂ ਵਿਚੋਲੇ ਨਾਲ ਨਾ ਗੱਲ ਕਰੀ ਸੀ, ਉਹ ਕਹਿੰਦਾ ਵੀ ਅਸੀਂ ਦੋ ਜਣੇ ਯਾਰ, ਗਾਂਹ ਵਾਲਾ ਵੀ ਮੰਗਦਾ।
ਹਾਂ ਨਾ ਨਾ ਕੋਈ ਨਾ, ਕੋਈ ਟੈਨਸ਼ਨ ਨਾ ਤੂੰ ਕਰ।
ਤਾਂ ਤਾਂ ਮੈਂ ਉਹਨੂੰ ਦੱਸਤਾ ਹੀ, ਮਾਂ ਮੇਰੀ ਭੂਆ ਕੋਲੇ ਬਥੇਰਾ ਕੁਛ ਆ।
ਹਾਂ ਹਾਂ, ਨਾ ਨਾ ਕੋਈ ਨਾ, 5 ਕਿੱਲੇ ਕਾਹਦੇ ਖਾਤਰ ਨੇ, ਕੋਈ ਨਾ ਤੂੰ ਫਿਕਰ ਨਾ ਕਰ, ਬਥੇਰਾ ਠੇਕਾ ਆਉਂਦਾ ਆਪਾਂ ਨੂੰ।
ਹਾਂ, ਆਏਂ ਕਰ ਭੂਆ, ਫਿਰ ਆਪਾਂ ਲਾਉਣੇ ਆ। ਫਿਰ ਮੈਂ ਨਾਲ ਤਾਂ ਸਿਕੰਦਰ ਨਾਲ ਗੱਲ ਕਰਦਾ, ਅੱਜ ਆ ਜੂਗਾ ਸ਼ਾਮ ਤੱਕ, ਮੈਂ ਉਹਨਾਂ ਦੇ ਆਉਂਦੇ ਤੱਕ ਜਾਂਦਾ ਹੀ ਨਹੀਂ ਹੈਗਾ ਫਿਰ।
ਹਾਂ ਗੱਲ ਕਰ ਲੈ। ਠੀਕ ਹੈ, ਨਾ ਤੂੰ ਰਹਿ, ਗੱਲ ਕਰ ਲੈ, ਗੱਲ ਕਰਕੇ ਜਾਈ ਹੁਣ ਇੱਕ ਸਿਰੇ ਗੱਲ ਲਾ ਦੇ।
ਹਾਂ ਹਾਂ, ਤੇ ਨਾ ਸਿਰੇ ਲਾ ਕੇ ਜਾਵਾਂਗੇ ਭੂਆ, ਤੇ ਬਸ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕਰ ਹੀ ਲਵਾਂਗੇ ਪ੍ਰੋਬਲਮ ਸੋਲਵ।
ਹਾਂ ਹੁਣ ਜੇ ਤਾਂ ਕਿਹਾ ਤਾਂ ਕਰ। ਹਾਂ ਹਾਂ ਨਾ ਠੀਕ ਹੈ,
ਠੀਕ ਆ ਭੂਆ, ਕੋਈ ਨਹੀਂ।
ਠੀਕ ਹੈ,
ਤੇ ਭੂਆ ਭੁੱਖ ਬਹੁਤ ਲੱਗੀ ਪਿਆ, ਤੂੰ ਰੋਟੀ ਰੋਟੀ ਬਣਾ।
ਚੱਲ ਮੈਂ ਬਣਾ ਲਿਆਉਂਦੀ ਹਾਂ ਰੋਟੀ।
ਹਾਂ, ਸਵੇਰ ਦੀ ਖਾਧੀ ਨਹੀਂ ਸੀਗੀ ਅੱਜ।
ਠੀਕ ਹੈ, ਚੰਗਾ ਬਹਿ ਜਾ ਤੂੰ।
ਬਣ ਗਿਆ ਕੰਮ ਤੇ ਭੂਆ ਤਾਂ ਹੁਣ ਜਮਾ ਤਵੇ ਤੇ ਲਾਉਣ ਵਾਲੀ ਹੈ ਰੋਟੀ ਤੇ ਪੈ ਗਈ ਮੂੰਹ ਚ ਕਾਲਾ ਸਿਆ। ਤੇ ਪਿਰਤਪਾਲ ਨੂੰ ਬਾਈ ਨੂੰ ਫਿਰ ਕਹਿ ਗਏ ਤੇ ਜੁਗਾੜ ਲਾਉਨੇ ਆਪਾਂ, ਮੋਟਾ ਪੈਸਾ ਬਣ ਜੂ। ਐਵੇਂ ਫਿਰਦੇ ਆ ਹੋਰ ਕੰਮਾਂ 'ਚ ਵੀ, ਇੱਥੇ ਟਰੈਕਟਰ ਵੇਚਤਾ ਉਹਦੇ 'ਚ 1000 2000 ਬਣਦਾ, ਇੱਧਰ ਭੂਆ ਕੋਲੇ ਹੈਗਾ ਸਾਰਾ ਕੁਝ, ਇੱਧਰ ਲਾਉਨੇ ਆ ਭੂਆ।
ਲੈ ਜੇ ਆ ਜਾਂਦੇ ਨਾ ਮਿਲ ਜਾਂਦੇ ਵੀਰਪਾਲ ਨੂੰ। ਕਹਿੰਦੇ ਆ ਗਿਆ ਇੱਥੇ, ਜੇ ਆ ਗਿਆ ਇੱਥੇ ਆ ਗਿਆ, ਹਾਲੇ ਤੱਕ ਆਏ ਨਹੀਂ ਹੈਗੇ। ਆ ਗਏ ਜੀ ਤੁਸੀਂ?
ਹਾਂ, ਕੀ ਗੱਲ ਆ ਗਈ ਹੁਣ?
ਮੈਂ ਤਾਂ ਨਾ ਰੋਟੀ ਰੋਟੀ ਜੀ ਬਣਾ ਕੇ ਹਟੀ ਸੀ ਤੇ ਆਹ ਚਾਹ ਪਈ ਹੈ, ਜੇ ਤੁਸੀਂ ਪੀਣੀ ਆ ਪੀ ਲਓ ਤੇ ਤੁਸੀਂ ਮਾੜਾ ਮਿਲ ਲਓ, ਵਿਚਾਰੀ ਜਵਾਕੜੀ ਹੋਂਕਾ ਲੈ ਕੇ ਜਾਊਗੀ।
ਚਾਹ ਤਾਂ ਕੋਈ ਗੱਲ ਨੀ। ਆ ਗਈ ਵੀਰਪਾਲ?
ਹਾਂ, ਆ ਰਹੀ ਹੈ ਵੀਰਪਾਲ ਤਾਂ।
ਅੱਛਾ, ਕੋਈ ਗੱਲ ਨਹੀਂ, ਮੈਂ ਜਾਣਾ ਥੱਲੇ ਆ।
ਚਲ ਮੈਂ ਚਾਹ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਮੇਰੀ ਗੱਲ ਸੁਣੋ ਜੀ, ਚਾਹ ਪੀ ਕੇ ਕਿਉਂ ਨਾ ਹੁਣ ਆਪਾਂ ਚੱਲੀਏ? ਮੈਨੂੰ ਨਹੀਂ ਲੱਗਦਾ ਹੈਗਾ ਵੀ ਵੀਰਾ ਆਊਗਾ। ਬਾਕੀ ਮੰਮੀ ਦਾ ਸੁਭਾਅ ਨਹੀਂ ਹੈਗਾ, ਬੋਲਣ ਲੱਗ ਜੂ ਵੀ ਲੈ ਇੱਕ ਦਿਨ ਕਿਹਾ ਸੀ।
ਹੋਰ ਬਾਈ ਸਿਕੰਦਰ?
ਹਾਂ, ਕੀ ਹਾਲ ਆ ਬਾਈ?
ਆ ਗਏ ਵੀਰੇ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਵੀਰਪਾਲ, ਹੋਰ ਠੀਕ ਹੈ ਬਾਈ?
ਵੀਰੇ ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਠਾਕ, ਵਧੀਆ। ਹੋਰ ਸਿਕੰਦਰ, ਮਾਰੀ ਲੈ ਗੇੜਾ ਫਿਰ ਹੈ?
ਗੇੜਾ ਅਸੀਂ ਤਾਂ ਮਾਰ ਲਿਆ, ਤੈਨੂੰ ਤੜਕੇ ਦੇ ਡਿੱਕੀ ਜਾਂਦੇ ਆ।
ਕੀ ਕਰਾਂ, ਟਾਈਮ ਹੀ ਨਹੀਂ ਲੱਗਦਾ, ਕਦੇ ਕਿੱਧਰ ਕਦੇ ਕਿੱਧਰ। ਹੋਰ ਘਰ ਪਰਿਵਾਰ ਠੀਕ ਹੈ ਸਾਰਾ?
ਹਾਂ ਹਾਂ, ਵਧੀਆ ਵਧੀਆ।
ਆ ਲਓ ਜੀ ਚਾਹ।
ਚਲੋ ਵਧੀਆ। ਤੇ ਫਸਲਵਾੜੀ?
ਵਧੀਆ ਵਧੀਆ, ਤੂੰ ਦੱਸ ਤੇਰਾ ਕੀ ਕਿਵੇਂ ਚੱਲਦਾ ਸਿਸਟਮ?
ਹਾਂ ਹਾਂ, ਬਹੁਤ ਵਧੀਆ। ਚਲੋ ਅਮਨ ਨੇ ਫੋਨ ਕਰਿਆ, ਕਹਿੰਦੇ ਵੀਰਪਾਲ ਹੋ ਰਹੀ ਆ, ਤੁਸੀਂ ਆ ਰਹੇ ਹੋ, ਤੇ ਮੈਂ ਕਿਹਾ ਚੱਲ ਮੈਂ ਜਾ ਆਣਾ।
ਹੋਰ ਵੀਰੇ, ਮੈਂ ਤਾਂ ਭਾਬੀ ਨੂੰ ਕਿਹਾ, ਮੈਂ ਕਿਹਾ ਭਾਬੀ ਵੀਰੇ ਨੂੰ ਫੋਨ ਕਰਕੇ ਕਹਿ ਦੇ ਵੀ ਹੁਣ ਤਾਂ ਮੈਂ ਆਈ ਆ, ਮੈਂ ਤਾਂ ਪਹਿਲੇ ਹੀ ਨਹੀਂ ਆਉਂਦੀ, 6 ਮਹੀਨਿਆਂ ਬਾਅਦ ਆਉਂਦੀ ਆ, ਵੀ ਜਦੋਂ ਆਉਂਦੀ ਆ ਵੀਰਾ ਮਿਲਦਾ ਹੀ ਨਹੀਂ, ਵੀ ਐਤਕੀ ਵਾਰ ਤਾਂ ਵੀਰੇ ਨੂੰ ਮੈਂ ਮਿਲ ਕੇ ਜਾਊਂਗੀ।
ਮੇਰਾ ਵੀ ਵੀਰਪਾਲ ਕੋਈ ਟਾਈਮ ਨਹੀਂ ਹੈਗਾ, ਹਨੇਰਾ ਸਵੇਰਾ ਹੋ ਜਾਂਦਾ, ਕਦੇ ਕਿੱਧਰ ਕਦੇ ਕਿੱਧਰ ਬਸ।
ਹਾਂ, ਉਹ ਤਾਂ ਮੈਨੂੰ ਪਤਾ, ਦੱਸਿਆ ਸੀਗਾ ਮੰਮੀ ਨੇ ਵੀ ਇਹ ਨਹੀਂ ਪਤਾ 2 ਦਿਨ ਆਵੇ ਨਾ ਆਵੇ।
ਹਾਂ,
ਇਹ ਤਾਂ ਜਾਂਦੇ ਸੀ ਜੀ, ਇਹ ਤਾਂ ਮੈਂ ਹੀ ਕਹਿਤਾ, ਮੈਂ ਕਿਹਾ ਚੱਲ ਆਉਣ ਵਾਲਾ ਤੇਰਾ ਬਾਈ।
ਚੱਲ ਵਧੀਆ ਹੋ ਗਿਆ। ਚੱਲ ਕੋਈ ਨਾ, ਇੰਨਾ ਹੀ ਬਹੁਤ ਆ ਮੈਨੂੰ ਤਾਂ, ਇੰਨਾ ਹੀ ਬਹੁਤ ਚਾਅ ਗਾ ਵੀ ਜਿਹੜਾ ਮੇਰਾ ਭਰਾ ਮਿਲ ਗਿਆ। ਮੈਨੂੰ ਤਾਂ ਬਹੁਤ ਦੁੱਖ ਹੁੰਦਾ ਜਦੋਂ ਮੈਂ ਆਈ ਮੁੜ ਜਾਂਦੀ ਆ ਵੀਰੇ ਤੇਰੇ ਤੋਂ ਬਿਨਾਂ ਮਿਲੇ।
ਕੋਈ ਗੱਲ ਨਹੀਂ ਵੀਰਪਾਲ, ਅਸੀਂ ਆਵਾਂਗੇ ਹੁਣ।
ਹੋਰ ਤੁਸੀਂ ਤਾਂ ਵੀਰੇ ਜਮੀ ਨੀ ਗੇੜਾ ਮਾਰਦੇ। ਮੇਰੀ ਤਾਂ ਮੰਮੀ ਵੀ ਬੋਲਣ ਲੱਗ ਜਾਂਦੀ ਆ, ਸੱਸ ਕਹਿਣ ਲੱਗ ਜਾਂਦੀ ਆ, ਭਾਈ ਜਦੋਂ ਜੀ ਕਰਦਾ ਤੂੰ ਤੁਰ ਜਾਂਦੀ ਆ, ਤੇਰੇ ਭਰਾ ਭਰਜਾਈ ਤਾਂ ਜਮੀ ਨਹੀਂ ਆਉਂਦੇ ਹੈਗੇ।
ਕੀ ਕਰੀਏ, ਇੱਕ ਤਾਂ ਕੰਮਾਂ ਕਾਰਾਂ 'ਚ ਟਾਈਮ ਹੀ ਨਹੀਂ ਲੱਗਦਾ ਵੀਰਪਾਲ। ਚਲ ਤੁਸੀਂ ਗੁੱਸਾ ਨਾ ਕਰੋ ਸਿਕੰਦਰ ਬਾਈ, ਅਸੀਂ ਜ਼ਰੂਰ ਆਵਾਂਗੇ, ਚੰਗਾ?
ਨਾ ਨਾ, ਗੁੱਸਾ ਤਾਂ ਕਾਹਦਾ ਬਾਈ, ਕੰਮ ਧੰਦੇ ਤਾਂ ਹੁਣ ਕਰਨੀ ਹੈ।
ਹਾਂ, ਨਾ ਨਾ, ਕੋਈ ਗੱਲ ਨਹੀਂ। ਅਮਨ ਤਾਂ ਬਹੁਤ ਕਹਿੰਦੀ ਆ ਮੈਨੂੰ ਵੀ ਚੱਲ ਕੇ ਆਈਏ, ਕੀ ਕਰਾਂ, ਮੈਨੂੰ ਨਹੀਂ ਟਾਈਮ ਲੱਗਦਾ।
ਚੱਲ ਕੋਈ ਨਾ। ਹੋਰ ਐਂ ਵੀ ਨਹੀਂ ਹੈਗਾ ਵੀ ਚੱਲ ਭਾਬੀ ਹੁਣੀ ਆ ਜਾਣਾ, ਚੱਲ ਮੰਮੀ ਤੇ ਭਾਬੀ ਕਿਤੇ ਮਿਲੇ ਆਣ, ਇਹ ਵੀ ਨਹੀਂ ਆਉਂਦੇ। ਇਹ ਕਹਿੰਦੇ ਹੁੰਦੇ ਆ ਵੀ ਅਸੀਂ ਕੱਲੀਆਂ ਕਿਵੇਂ ਆਈਏ, ਵੀ ਚੱਲ ਜੇ ਤੇਰਾ ਬਾਈ ਆਵੇ ਤਾਂ ਵਧੀਆ।
ਪਰ ਐਂ ਆ ਵੀ ਕੰਮ ਧੰਦੇ ਛੱਡ ਕੇ ਮਾੜਾ ਮੋਟਾ ਰਿਸ਼ਤਿਆਂ ਕੰਨੀ ਵੀ ਟਾਈਮ ਕੱਢਣਾ ਪੈਂਦਾ ਹੁਣ।
ਹਾਂ, ਇਹ ਤਾਂ ਗੱਲ ਹੈਗੀ ਆ, ਬਸ ਜ਼ਿੰਦਗੀ ਦੇ ਰੁਝੇਵੇਂ ਇਹੋ ਜਿਹੇ ਹੋ ਰਿਹਾ, ਕੀ ਕਰੀਏ।
ਹਾਂ,
ਸਹੀ ਗੱਲ ਆ। ਹੁਣ ਤਾਂ ਰਹੇਗਾ ਵੀਰੇ ਅਜੇ ਕਿ ਵੀ ਮੁੜੇਗਾ?
ਨਾ ਨਾ ਬਈ, ਮੈਂ ਤਾਂ ਜਾਣਾ ਬਸ, ਮੈਂ ਤਾਂ ਗੱਡੀ ਖੜਾ ਕੇ ਆਇਆ, ਮੁੰਡਾ ਖੜਾ ਵਾ ਸੜਕ ਤੇ, ਮੈਂ ਕਿਹਾ ਚੱਲ ਮੈਂ ਉਹਨੂੰ ਕਿਹਾ ਮੇਰੀ ਭੈਣ ਆਈ ਹੋਈ ਆ, ਮੈਂ ਮਿਲ ਕੇ ਆਇਆ।
ਚਲੋ ਠੀਕ ਹੈ ਜੀ, ਤੁਸੀਂ ਐਂ ਕਰੋ 500 ਰੁਪਈਆ ਦੇ ਜਾਓ।
ਹਾਂ, ਚਲ ਠੀਕ ਹੈ, ਚੰਗਾ ਸਿਕੰਦਰ ਬਾਈ, ਆਉਂਗਾ ਮੈਂ।
ਠੀਕ ਆ ਬਾਈ, ਠੀਕ ਹੈ, ਮਾਰ ਲਿਓ ਗੇੜਾ ਹੁਣ।
ਚੰਗਾ ਵੀਰੇ, ਚੰਗਾ ਵੀਰੇ, ਸਤਿ ਸ੍ਰੀ ਅਕਾਲ।
ਹਾਂ, ਚੰਗਾ ਵੀਰਪਾਲ। ਠੀਕ ਆ, ਤੂੰ ਐ ਕਰੀ, ਉਹ ਪੈਸੇ ਪੈ ਨੰਬਰ ਜੋ ਰੱਖ ਲੈ ਸੀ ਹਾਂ ਹਾਂ, ਚੰਗਾ।
ਹਾਂ, ਚੱਲ ਮੈਂ ਉੱਥੋਂ ਦੇ ਦੂੰਗੀ, ਕੋਈ ਗੱਲ ਨਹੀਂ।
ਉਹ ਕੋਈ ਨਾ ਵੀਰੇ, ਪੈਸਿਆਂ ਦੀ ਤਾਂ ਕੀ ਗੱਲ। ਚੱਲ ਆਹ ਤਾਂ ਵਧੀਆ ਹੋ ਗਿਆ ਭਾਬੀ ਵੀਰਾ ਆ ਕੇ ਮਿਲ ਗਿਆ, ਵੀ ਮੈਨੂੰ ਤਾਂ ਬਾਹਲਾ ਦੁੱਖ ਹੋਣਾ ਲੱਗੇ।
ਹੋਰ ਮੈਂ ਤੁਹਾਨੂੰ ਕਿਹਾ ਸੀ ਭਲੇ, ਮੈਂ ਕਿਹਾ ਤੇਰਾ ਬਾਈ ਆਊਗਾ ਟਾਈਮ ਤੋਂ ਟਾਈਮ ਕੱਢ ਕੇ।
ਚੱਲ ਕੋਈ ਨਾ, ਚੱਲ ਹੁਣ ਫਿਰ ਐਂ ਕਰ।
ਚੱਲ ਹੁਣ ਚੱਲੀਏ ਆਪਾਂ, ਤੜਕੇ ਦੇ ਬਹੁਤ ਲੇਟ ਹੋ ਗਿਆ ਉਹਨੂੰ ਦੇਖਦੇ ਦੇਖਦੇ।
ਹਾਂਜੀ, ਚਲ ਕੋਈ ਨਾ, ਬਸ ਘੁੱਟ ਚਾਹ ਪੀਓ, ਫਿਰ ਆਪਾਂ ਵੀ ਚੱਲਦੇ ਆਂ। ਬਸ ਮਾੜੇ ਜਿਹੇ ਮੈਂ ਕੱਪੜੇ ਚੇਂਜ ਕਰ ਲਾਂ, ਫਿਰ ਆਪਾਂ ਚੱਲਦੇ ਆਂ।
ਮੈਂ ਵੀ ਨਹਾਉਣੀ ਆ ਵੀਰਪਾਲ, ਫੇਰ ਵਗ ਜਾਓ ਤੁਸੀਂ।
ਚੱਲ ਤੂੰ ਐਂ ਕਰ ਭਾਬੀ, ਨਹਾ ਲਾ।
ਮੈਂ ਨਹਾ ਆਇਆ।
ਹੋਰ ਕੱਪੜੇ ਕਰ ਲਾ ਚੇਂਜ ਸਾਰੇ, ਗਰਮੀ ਵਾਲੇ ਫਿਰ ਮੁੜ ਕੇ ਔਖਾ ਹੋ ਜਾਊਗਾ, ਗਰਮੀ ਬੜੀ ਹੈਗੀ, ਕੰਮ ਕੁਮ ਕਰਕੇ ਹਟੀ ਆ ਵਿਚਾਰੀ ਸਾਰਾ ਦਿਨ ਬਸ ਇੱਧਰ ਰਸੋਈ 'ਚ ਹੀ।